Shiromani Akali Dal party ਨੂੰ ਲੈ ਕੇ ਬਹੁਤ ਸਾਰੇ ਸਵਾਲ ਨੇ। ਪੰਥਕ ਏਕਾ ਕਿਵੇਂ ਹੋਵੇ, ਸਿਆਸੀ ਤੌਰ ਦੇ ਉੱਤੇ ਅਗਲੀ ਰਣਨੀਤੀ ਕੀ ਹੋਵੇ, ਇਸ ਨੂੰ ਲੈ ਕੇ ਖੂਬ ਚਰਚਾ ਹੋ ਰਹੀ ਹੈ। ਪਰ ਇਸ ਦੇ ਦੁਆਲੇ ਜਿਨ੍ਹਾਂ ਨੇ ਸੁਧਾਰ ਲਹਿਰ ਬਣਾਈ, ਇਹ ਕਹਿ ਕੇ ਕਿ ਪਾਰਟੀ ਦੇ ਵਿੱਚ ਸੁਧਾਰ ਕਈ ਕਰਨ ਵਾਲੇ ਆ, ਉਹਨਾਂ ਦੇ ਕੁਝ ਆਗੂਆਂ ਵੱਲੋਂ ਸਵਾਲ ਚੁੱਕੇ ਗਏ ਨੇ ਕਿ ਮੌਜੂਦਾ ਲੀਡਰਸ਼ਿਪ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਸਮਰਥਕ ਧੜਾ ਜਿਹੜਾ, ਉਹ ਤਿਆਰ ਕਿਉਂ ਨਹੀਂ ਹੈ, ਹੁਕਮਨਾਮੇ ਮੰਨਣ ਤੋਂ ਮੁਨਕਰ ਕਿਉਂ ਹੋ ਰਿਹਾ ਹੈ, ਅਕਾਲ ਤਖਤ ਸਾਹਿਬ ਨਾਲ ਮੱਥਾ ਕਿਉਂ ਲਾਇਆ ਜਾ ਰਿਹਾ, ਇਸ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਨੇ। ਤਾਂ ਇਹਨਾਂ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ advocate Arshdeep Singh Kaler ਸਾਡੇ ਨਾਲ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਉਹ ਕੀ ਸੋਚਦੇ ਆ ਤੇ ਕਿਉਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਮੰਨਣ ਨੂੰ ਤਿਆਰ ਨਹੀਂ ਹੈ ਮੌਜੂਦਾ ਲੀਡਰਸ਼ਿਪ। ਇਹ ਸਾਰੇ ਸਵਾਲ ਉਹਨਾਂ ਨੂੰ ਕੀਤੇ ਜਾਣਗੇ, ਜੋ ਕਿ ਇਹਨਾਂ ਦੇ ਹੀ ਆਪਣੇ ਜਿਹੜੇ ਸੀ ਸਾਥੀ, ਉਹ ਹੁਣ ਵਿਰੋਧੀ ਬਣੇ ਹੋਏ ਨੇ ਤੇ ਉਹ ਸਵਾਲ ਕਰ ਰਹੇ ਨੇ। ਕਲੇਰ ਸਾਹਿਬ, ਸਭ ਤੋਂ ਪਹਿਲਾਂ ਤੇ ਮੁੱਢਲਾ ਸਵਾਲ ਇਹੀ ਕਿ ਤੁਹਾਡੇ ਆਪਣੇ ਰਹੇ ਸਾਥੀ, ਖਾਸ ਕਰਕੇ ਪਿਛਲੇ ਦਿਨਾਂ 'ਚ ਚਰਨਜੀਤ ਸਿੰਘ ਬਰਾੜ ਦੀ ਪ੍ਰੈਸ ਕਾਨਫਰੰਸ ਵਿੱਚ ਦਾਅਵਾ ਕੀਤਾ ਗਿਆ ਕਿ ਸੁਖਬੀਰ ਸਿੰਘ ਬਾਦਲ ਸਣੇ ਜਿਹੜੇ ਉਹਨਾਂ ਦੇ ਨੇੜਲੇ ਲੀਡਰ ਹੈ, ਉਹ ਅਕਾਲ ਤਖਤ ਸਾਹਿਬ ਦੇ ਹੁਕਮ ਮੰਨਣ ਨੂੰ ਤਿਆਰ ਨਹੀਂ, ਉਹ ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਰਹੇ ਆ ਤੇ ਹੱਥ ਜੋੜ ਕੇ ਬੇਨਤੀ ਹੈ ਕਿ ਮੱਥਾ ਨਾ ਲਾਓ।
ਸੰਦੀਪ ਜੀ, ਇਨਸਾਨ ਦਾ ਨਾ ਸਭ ਤੋਂ ਵਧੀਆ ਜੇ ਕਿਰਦਾਰ ਦੇਖਣਾ ਹੋਵੇ, ਕਿਰਦਾਰ ਇਹ ਹੈ ਕਿ ਜਿਹਦੇ ਨਾਲ ਰਹੇ ਹੋਈਏ, ਜਿਹਨੂੰ ਕਦੇ ਯਾਰ ਕਿਹਾ ਹੋਵੇ, ਜੇ ਉਹਦੇ ਨਾਲ ਮਤਭੇਦ ਹੋ ਜਾਣ ਨਾ, ਤਾਂ ਬੰਦਾ ਆਪਣੇ ਘਰੇ ਚੁੱਪ ਕਰਕੇ ਬਹਿ ਜਾਂਦਾ, ਯਾਰ ਮਾਰ ਨਹੀਂ ਕਰਦਾ ਜਾ ਕੇ, ਯਾਰ ਤੇ ਝੂਠੇ ਲਾਂਛਨ ਨਹੀਂ ਲਾਉਂਦਾ।
ਹੂੰ ਹੂੰ
ਇਹ ਜਿਹੜੇ ਸ਼ਖਸ ਪ੍ਰੈਸ ਕਾਨਫਰੰਸਾਂ ਕਰਦੇ ਨੇ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇੰਗਲਿਸ਼ ਦਾ ਇੱਕ ਪ੍ਰਵਰਬ ਹੈ ਕਿ little knowledge is a dangerous thing, ਮਤਲਬ ਅਧੂਰੀ ਜਾਣਕਾਰੀ ਬੇਹੱਦ ਹਾਨੀਕਾਰਕ ਹੈ।
ਹੂੰ
ਇਹ ਅੱਜ ਪ੍ਰੈਸ ਕਾਨਫਰੰਸ ਕਰਕੇ ਇਲਜ਼ਾਮ ਕੀ ਲਾ ਰਹੇ ਨੇ ਕਿ ਜੀ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਤੋਂ ਭੱਜ ਗਏ।
ਹੂੰ ਜੀ ਜੀ।
ਮਤਲਬ ਮੈਂ ਤਾਂ ਇਹਨਾਂ ਨੂੰ ਸਵਾਲ ਕਰਦਾ ਵੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋਇਆ ਕੌਣ?
ਹੂੰ
ਸ਼੍ਰੋਮਣੀ ਅਕਾਲੀ ਦਲ ਦੀ ਉਹ ਲੀਡਰਸ਼ਿਪ ਜਿਨ੍ਹਾਂ ਨੇ ਸੀਸ ਨਿਵਾ ਕੇ ਸਾਰਾ ਕੁਝ ਆਪਣੀ ਝੋਲੀ ਪਵਾਇਆ, ਇਹ ਲੋਕਾਂ ਦੇ ਕੀਤੇ ਹੋਏ ਗੁਨਾਹ ਵੀ ਆਪਣੀ ਝੋਲੀ ਪਵਾਏ ਤੇ ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ ਸ਼ਰਧਾ ਦੇ ਨਾਲ ਸੇਵਾ ਕੀਤੀ, ਜਾਂ ਇਹ ਲੋਕ ਜਿਹੜੇ ਕਿ ਹਰ ਇੱਕ ਚੈਨਲ ਤੇ ਵਾਅਦਾ ਮਾਫ ਗਵਾਹ ਬਣ ਕੇ ਘੁੰਮਦੇ ਨੇ, ਇਹ ਤਾਂ ਹਰ ਜਗ੍ਹਾ ਜਾ ਕੇ ਕਹਿੰਦੇ ਜੀ ਮੇਰੀ ਹਾਜ਼ਰੀ 'ਚ ਆਹ ਕੁਝ ਹੁੰਦਾ ਰਿਹਾ।
ਹੂੰ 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 ਹੂੰ
ਤੇ ਫਿਰ ਜੇ ਅਕਾਲ ਤਖਤ ਸਾਹਿਬ ਨੇ ਇਹਨਾਂ ਨੂੰ ਨਹੀਂ ਸੱਦਿਆ ਸੀ, ਇਹਨਾਂ ਨੂੰ ਤਾਂ ਆਪ ਪੇਸ਼ ਹੋ ਜਾਣਾ ਚਾਹੀਦਾ ਸੀ ਕਿ ਭਾਈ ਅਸੀਂ ਇਹ ਗੁਨਾਹ ਕੀਤੇ ਨੇ, ਕਿਉਂਕਿ ਚਿੱਠੀ 'ਚ ਇਹਨਾਂ ਨੇ ਦਸਤਖਤ ਕਰਕੇ ਗੁਨਾਹ ਕਬੂਲੇ ਨੇ।
ਹੂੰ ਹੂੰ
ਜਦੋਂ ਤੁਸੀਂ ਗੁਨਾਹ ਕਬੂਲ ਲਏ, ਦਸਤਖਤ ਕਰਤੇ, ਫਿਰ ਪਹਿਲਾਂ ਜਾ ਕੇ ਪੇਸ਼ ਹੋ, ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ ਉਹਨੂੰ ਮੰਨੋ, ਸੁਰਖਰੂ ਹੋ, ਫਿਰ ਆ ਕੇ ਸਾਡੇ ਨਾਲ ਗੱਲ ਕਰੋ।
ਹੂੰ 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 ਹੂੰ
ਹਾਂ, ਇੱਕ ਗੱਲ ਅੱਜ ਮੈਂ ਇਹਨਾਂ ਨੂੰ ਕਹਿਣੀ ਚਾਹੁੰਦਾ ਕਿ ਪਾਰਟੀਆਂ ਦੇ ਵਿੱਚ ਜਿਹੜੇ ਫੈਸਲੇ ਨੇ, ਮੈਂ ਹਮੇਸ਼ਾ ਇਹ ਗੱਲ ਮੰਨੀ ਹੈ ਕਿ ਪਾਰਟੀਆਂ ਦੇ ਵਿੱਚ ਬਹੁਮਤ ਨਾਲ ਫੈਸਲੇ ਹੁੰਦੇ ਨੇ, ਡੈਮੋਕ੍ਰੇਸੀ ਦੇ ਵਿੱਚ ਵੀ ਬਹੁਮਤ ਨਾਲ ਫੈਸਲੇ ਹੁੰਦੇ ਨੇ।
ਹੂੰ ਜੀ ਹੂੰ ਹੂੰ
ਇੱਕ ਬੰਦਾ ਬਹਿ ਜੇ ਉਹ ਆਪਣੇ ਫੈਸਲੇ ਦੂਜਿਆਂ ਤੇ ਥੋਪ ਨਹੀਂ ਸਕਦਾ।
ਹੂੰ ਹੂੰ
ਆਮ ਰਾਏ ਕੀ ਹੈ, ਪਾਰਟੀ ਦੇ ਸਾਰੇ ਲੋਕ ਕੀ ਸੋਚਦੇ ਨੇ, ਪਾਰਟੀ ਦੇ ਅਹੁਦੇਦਾਰ ਕੀ ਸੋਚਦੇ ਨੇ, ਉਹਦੇ ਮੁਤਾਬਕ ਫੈਸਲੇ ਹੋਣਗੇ।
ਹੂੰ
ਔਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ, ਕਿਉਂਕਿ ਉੱਥੋਂ ਤਾਂ ਵਰਸਾਈ ਹੋਈ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਅਕਾਲ ਤਖਤ ਸਾਹਿਬ ਤੋਂ ਅਸੀਂ ਸੇਧ ਲੈ ਕੇ ਚੱਲਦੇ ਹਾਂ ਔਰ ਅਕਾਲ ਤਖਤ ਸਾਹਿਬ ਦੇ ਹਰ ਇੱਕ ਹੁਕਮ ਨੂੰ ਅਸੀਂ ਸਿਰ ਮੱਥੇ ਪ੍ਰਵਾਨ ਕਰਦੇ ਹਾਂ।
ਹੂੰ ਜੀ।
ਸੋ ਕੋਈ ਦੋ ਰਾਏ ਹੈ ਹੀ ਨਹੀਂ।
ਪਰ ਹੁਕਮ ਤਾਂ ਜੇ ਹੁਕਮ ਮੰਨਿਆ ਜਾ ਰਿਹਾ ਤੇ ਉਹਨਾਂ ਨੇ ਇੱਕ ਉਹ ਵੀ ਸਵਾਲ ਕੀਤਾ ਚੁੱਕਿਆ, ਕਹਿੰਦੇ ਕਿ ਜਦੋਂ ਸ਼ਹੀਦੀ ਸਭਾ ਦੇ ਦਿਨ ਚੱਲ ਰਿਹਾ, ਉਹਨਾਂ ਦਿਨਾਂ 'ਚ ਡਾਕਟਰ ਦਲਜੀਤ ਸਿੰਘ ਚੀਮਾ ਦੀ ਕੀ ਮਜਬੂਰੀ ਸੀ ਕਿ ਵੱਖੋ ਵੱਖਰੇ ਚੈਨਲਾਂ ਦੇ ਉੱਤੇ ਝੂਠਾ ਪ੍ਰਚਾਰ ਕਰਨ ਦੇ ਲਈ, ਪੇਸ਼ਕਾਰੀਆਂ ਕਰਨ ਦੇ ਲਈ ਬੈਠ ਬੈਠ ਗਏ ਚੈਨਲਾਂ ਤੇ। ਉਹਨਾਂ ਨੇ ਬਹੁਤ ਝੂਠ ਕੀ ਕੀ ਬੋਲਿਆ, ਗੁੰਮਰਾਹ ਕੀਤਾ। ਪਾਰਟੀ ਦਾ ਵਿਧਾਨ ਕੁਝ ਕਹਿੰਦਾ, ਉਹ ਕੁਝ ਕਹਿੰਦੇ ਫਿਰਦੇ ਆ।
ਦੇਖੋ ਸੰਦੀਪ ਜੀ, ਮੈਂ ਪਹਿਲਾਂ ਇਹਨਾਂ ਨੂੰ ਯਾਦ ਕਰਾ ਦਿਆਂ ਕਿ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬ ਨੇ ਆਪਣਾ ਆਦੇਸ਼ ਸੁਣਾਇਆ ਸੀ ਉਸ ਆਦੇਸ਼ ਦੇ ਵਿੱਚ ਇੱਕ ਜਿਹੜੀ ਬੜੀ ਮਹੱਤਵਪੂਰਨ ਗੱਲ ਜਥੇਦਾਰ ਸਾਹਿਬ ਨੇ ਕਹੀ ਸੀ, ਉਹ ਇਹ ਗੱਲ ਕਹੀ ਸੀ, ਭਾਈ ਜਿਹੜਾ ਇਹ ਆਪਣਾ ਚੁੱਲ੍ਹਾ ਚੌਂਕਾ ਜਾਂ ਇਹ ਸੁਧਾਰ ਲਹਿਰ ਵਾਲੇ ਜਾਂ ਹੋਰ ਚੱਕੀ ਫਿਰਦੇ ਨੇ, ਆਪਦਾ ਸਮੇਟ ਲੈਣ ਤੇ ਅੱਜ ਤੋਂ ਬਾਅਦ ਬਿਆਨਬਾਜ਼ੀਆਂ ਤੋਂ ਗੁਰੇਜ਼ ਕਰਨ।
ਜੀ, ਬਿਲਕੁਲ,
ਤਾਂ ਫਿਰ ਇਹ ਸੁਧਾਰ ਲਹਿਰ ਦੇ ਜਿਹੜੇ ਆਗੂ ਬਣੇ ਫਿਰਦੇ ਨੇ, ਇਹ ਪ੍ਰੈਸ ਨੋਟ ਕਿਉਂ ਜਾਰੀ ਕਰਦੇ ਫਿਰਦੇ ਸੀ? ਇਹ ਤਾਂ ਹਰ ਰੋਜ਼ ਅਕਾਲੀ ਦਲ ਨੂੰ, ਅਕਾਲ ਤਖਤ ਸਾਹਿਬ ਨੂੰ ਆ ਕੇ ਮੱਤਾ ਦਿੰਦੇ ਨੇ, ਇਹ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਮੁਨਕਰ ਨੇ।
ਪਰ ਇਹਨਾਂ ਨੇ ਸੁਧਾਰ ਲਹਿਰ ਭੰਗ ਕੀਤੀ ਨਾ।
ਨਹੀਂ, ਪਰ ਟੀਕਾ ਟਿੱਪਣੀ ਕਿਉਂ ਕਰਦੇ ਨੇ? ਜਦੋਂ ਜਥੇਦਾਰ ਸਾਹਿਬ ਨੇ ਬਿਆਨਬਾਜ਼ੀ ਕਰਨ ਤੋਂ ਰੋਕਿਆ, ਫਿਰ ਇਹਨਾਂ ਨੇ ਬਿਆਨਬਾਜ਼ੀ ਕਿਉਂ ਕੀਤੀ? ਅੱਜ ਦੇਖੋ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਦਸੇ ਗੁਰੂ ਸਾਹਿਬਾਨਾਂ ਦੀ ਬਾਣੀ, ਸਿੱਖੀਜ਼ਮ ਦੇ ਵਿੱਚ ਔਰ ਜੋ ਗੁਰੂ ਗ੍ਰੰਥ ਸਾਹਿਬ, ਉਹਦੇ 'ਚ ਇੱਕ ਬਹੁਤ ਵੱਡੀ ਮਹੱਤਤਾ ਤਰਕ ਨੂੰ ਦਿੱਤੀ ਗਈ ਹੈ, ਸੰਵਾਦ ਨੂੰ ਦਿੱਤੀ ਗਈ ਹੈ। ਤੇ ਜੇ ਅੱਜ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਕੋਈ ਅਰਜ਼ੋਈ ਕਰਦੇ ਆ, ਅਗਰ ਅਸੀਂ ਆਪਣੀ ਲੀਗਲ ਪੋਜੀਸ਼ਨ ਐਕਸਪਲੇਨ ਕਰ ਰਹੇ ਹਾਂ, ਤਾਂ ਇਹਨਾਂ ਦੇ ਢਿੱਡੀ ਪੀੜਾਂ ਕਿਉਂ? ਦੇਖੋ, ਅੱਜ ਇੱਕ ਸਥਿਤੀ ਇਹ ਹੈ ਕਿ ਜਥੇਦਾਰ ਅਕਾਲ ਤਖਤ ਸਾਹਿਬ ਨੇ ਇੱਕ ਹੁਕਮ ਦਿੱਤਾ, ਉਹ ਹੁਕਮ ਸਰਵ ਪ੍ਰਮਾਣਿਤ ਹੁਕਮ ਹੈ, ਸਾਰੀਆਂ ਧਿਰਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਪਰ ਅਗਰ ਕੋਈ ਕਾਨੂੰਨੀ ਅੜਚਨ ਹੈ ਤਾਂ ਕੀ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ, ਜਿਹੜੇ ਸਾਡੇ ਜਥੇਦਾਰ ਨੇ, ਕਿ ਅਸੀਂ ਆਪਣੇ ਜਥੇਦਾਰ ਸਾਹਿਬ ਨੂੰ ਜਾ ਕੇ ਉਹ ਚੀਜ਼ਾਂ ਨਹੀਂ ਦੱਸ ਸਕਦੇ? ਹੋ ਸਕਦਾ ਜਥੇਦਾਰ ਸਾਹਿਬ ਦੇ ਧਿਆਨ ਚੋਂ ਗੱਲਾਂ ਨਾ ਹੋਣ। ਸੋ ਅਸੀਂ ਅਗਰ ਕੋਈ ਕਾਨੂੰਨਨ ਅੜਚਨ ਹੈਗੀ ਹੈ, ਅਗਰ ਸਾਡੇ ਕੋਲ ਲੀਗਲ ਓਪੀਨੀਅਨ ਹੈਗੀ ਹੈ, ਕਨਸਟੀਟਿਊਸ਼ਨਲ ਮਾਹਰਾਂ ਦੀ ਹੈਗੀ ਹੈ, ਤੇ ਅਸੀਂ ਜਥੇਦਾਰ ਸਾਹਿਬ ਨੂੰ ਅਰਜ਼ੋਈ ਲਾ ਰਹੇ ਹਾਂ, ਤਾਂ ਮੈਨੂੰ ਨਹੀਂ ਲੱਗਦਾ ਕਿ ਐਨ ਐਸੇ ਕੁਝ ਲੋਕਾਂ ਨੂੰ ਆ ਕੇ ਪ੍ਰੈਸ ਕਾਨਫਰੰਸ ਕਰਕੇ ਬੇਫਾਲਤੂ ਦੀ ਇਲਜ਼ਾਮਬਾਜ਼ੀ, ਤੱਥਾਂ ਤੋਂ ਪਰੇ ਜਾ ਕੇ, ਆਪਾਂ ਅੱਗੇ ਉਹ ਤੇ ਵੀ ਗੱਲ ਕਰਾਂਗੇ ਕਿ ਕੀ ਕੀ ਝੂਠ ਬੋਲਿਆ ਕੱਲ ਪ੍ਰੈਸ ਕਾਨਫਰੰਸ 'ਚ, ਪਰ ਨਹੀਂ ਕਰਨੀ ਚਾਹੀਦੀ।
ਤੁਸੀਂ ਕਹਿੰਦੇ ਹੋ ਵੀ ਉਹਨਾਂ ਨੇ ਝੂਠ ਬੋਲਿਆ, ਜਦੋਂ ਉਹਨਾਂ ਨੂੰ ਅਸੀਂ ਵੀ ਸਵਾਲ ਕੀਤਾ ਕਿ ਪਾਰਟੀ ਦਾ ਵਿਧਾਨ ਕਹਿੰਦਾ, ਪਾਰਟੀ ਦੇ ਵਿਧਾਨ ਮੁਤਾਬਕ ਉਹ ਚੱਲ ਰਹੇ ਨੇ ਮੌਜੂਦਾ ਲੀਡਰਸ਼ਿਪ, ਉਹਨਾਂ ਨੂੰ ਫਿਕਰ ਹੈ ਕਿਤੇ ਤਕੜੀ ਚੋਣ ਨਿਸ਼ਾਨ ਨਾ ਹੱਥੋਂ ਗਵਾ ਬੈਠੀਏ, ਪਾਰਟੀ ਦੀ ਮਾਨਤਾ ਨਾ ਰੱਦ ਹੋ ਜਾਵੇ, ਤਾਂ ਉਹ ਕਹਿੰਦੇ ਨਹੀਂ, ਝੂਠ ਇਹ ਨਹੀਂ ਹੈ ਜਿਹੜਾ ਅਸੀਂ ਕਹਿ ਰਹੇ ਹਾਂ, ਝੂਠ ਤਾਂ ਪਾਰਟੀ ਬੋਲਦੀ ਫਿਰਦੀ ਹੈ, ਇਹ ਆਨੇ ਬਹਾਨੇ ਆ ਕਾਨੂੰਨ ਵਾਲੇ। ਕਹਿੰਦੇ ਬੜੇ ਵੱਡੇ ਫੈਸਲੇ ਹੁੰਦੇ ਰਹੇ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ। ਉਹਨਾਂ ਨੇ ਤਾਂ ਇੱਕ ਸਮਾਂ ਉਹ ਵੀ ਸੀ ਕਿ ਟਿਕਟਾਂ ਵੰਡਣ ਦੇ ਲਈ ਵੀ ਜਿਹੜਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਸੀ, ਉਦੋਂ ਤਾਂ ਪਾਰਟੀ ਦੀ ਮਾਨਤਾ ਰੱਦ ਨਾ ਹੋਈ।
ਦੇਖੋ, ਮੈਂ ਪਹਿਲਾਂ ਹੀ ਕਹਿਣਾ ਕਿ little knowledge is a dangerous thing. ਜੇ ਕਾਨੂੰਨ ਦੀ ਜਾਣਕਾਰੀ ਨਹੀਂ ਤਾਂ ਆਪਾਂ ਕਾਨੂੰਨ ਦੀ ਜਾਣਕਾਰੀ ਲੈ ਲਈਏ ਪਹਿਲਾਂ। ਮੇਰੀ ਆਦਤ ਨਹੀਂ ਕਿ ਮੈਂ ਕਿਸੇ ਤੇ ਬੇਵਜ੍ਹਾ ਦੇ ਇਲਜ਼ਾਮ ਤਰਾਸ਼ੀ ਕਰਾਂ, ਮੈਂ ਕਿਸੇ ਨੂੰ ਮਾੜਾ ਚੰਗਾ ਕਹਾਂ, ਪਰ ਹਾਂ, ਜਿਹੜਾ ਸਬਜੈਕਟ ਚਰਨਜੀਤ ਬਰਾੜ ਸਾਹਿਬ ਦਾ ਨਹੀਂ, ਉਹਨਾਂ ਨੂੰ ਜਾਂ ਤਾਂ ਉਹ ਤੇ ਤਿੰਨ ਚਾਰ ਸਿਆਣੇ ਬੰਦਿਆਂ ਨਾਲ ਰਾਏ ਕਰ ਲੈਣੀ ਚਾਹੀਦੀ ਹੈ, ਸਮਝ ਲੈਣਾ ਚਾਹੀਦਾ। ਉਹਨਾਂ ਕੋਲ ਤਾਂ ਗਗਨਜੀਤ ਬਰਨਾਲਾ ਸਾਹਿਬ ਬੈਠੇ ਨੇ। ਸਰਦਾਰ ਸੁਰਜੀਤ ਸਿੰਘ ਬਰਨਾਲਾ ਨੇ ਹੀ ਤਾਂ ਪਾਰਟੀ ਦਾ ਸੰਵਿਧਾਨ ਬਦਲਿਆ ਸੀ ਨਾ। ਸਰਦਾਰ ਸੁਰਜੀਤ ਸਿੰਘ ਬਰਨਾਲਾ ਤੇ ਉਸ ਸਮੇਂ ਦੇ ਜਿਹੜੇ ਪਾਰਟੀ ਦੇ ਜਨਰਲ ਸੈਕਟਰੀ ਸੀ ਸਰਦਾਰ ਮਨਜੀਤ ਸਿੰਘ ਖਹਿਰਾ, ਅੱਜ ਵੀ ਨੇ, ਸੀਨੀਅਰ ਐਡਵੋਕੇਟ ਨੇ, ਬੜੇ ਸਤਿਕਾਰਯੋਗ ਨੇ। ਇਹ ਦੋਨੇ ਸ਼ਖਸੀਅਤਾਂ ਬੜੀਆਂ ਲਰਨਡ ਸ਼ਖਸੀਅਤਾਂ ਸੀ।
ਕੀ ਇਹ ਪਚਾਸੀ ਚ ਬਦਲਿਆ ਗਿਆ?
ਇਹ ਨੜਿੰਨਵੇਂ ਦੇ ਵਿੱਚ ਇਹਨਾਂ ਨੇ ਇੱਕ ਐਫੀਡੇਵਿਟ ਫਾਈਲ ਕੀਤਾ ਜਿੱਥੇ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਉਸ ਤੋਂ ਪਹਿਲਾਂ ਜਿਹੜੀ ਲੀਗਲ ਪੋਜੀਸ਼ਨ ਸੀ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਸੀ ਧਰਮ ਦਾ ਪ੍ਰਚਾਰ ਪ੍ਰਸਾਰ ਕਰਨਾ, ਗੁਰਦੁਆਰਿਆਂ ਦੀ ਸਾਂਭ ਸੰਭਾਲ ਕਰਨੀ, ਔਰ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਸਿਰਫ ਤੇ ਸਿਰਫ ਗੁਰਸਿੱਖ ਬਣ ਸਕਦਾ ਸੀ, ਬਾਲਕ ਗੁਰਸਿੱਖ, ਬੱਚਾ ਬੱਚੀ ਜਿਹੜੇ ਕਿ ਪਤਿਤ ਨਾ ਹੋਣ। ਤਾਂ ਫਿਰ ਪਹਿਲਾਂ ਇਹ ਮੈਨੂੰ ਇਸੇ ਗੱਲ ਦਾ ਜਵਾਬ ਦੇ ਦੇਣ ਕਿ ਭਾਈ ਜੇ ਕੋਈ ਲੀਗਲ ਰੈਸਿਪਰੋਕੇਸ਼ਨਸ ਨਹੀਂ ਸੀ, ਅਗਰ ਕੋਈ ਲੀਗਲ ਹਿੱਚ ਹੈ ਹੀ ਨਹੀਂ ਸੀ, ਤਾਂ ਫਿਰ ਉਦੋਂ ਪਾਰਟੀ ਦੀ ਸਾਰੀ ਐਂਟੀਟੀ ਨੂੰ ਕਿਉਂ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਕੀਤੀ ਗਈ? ਤੇ ਤੁਸੀਂ ਇੱਕ ਐਫੀਡੇਵਿਟ ਫਾਈਲ ਕਰਕੇ ਉੱਥੇ ਇਹ ਚੀਜ਼ ਲਿਆਤੀ ਪਾਰਟੀ ਦੇ ਸੰਵਿਧਾਨ 'ਚ ਕਿ ਅੱਜ ਤੋਂ ਬਾਅਦ ਕੋਈ ਵੀ ਬਾਲਗ ਇਹਦਾ ਮੈਂਬਰ ਬਣ ਸਕਦਾ। ਤੁਸੀਂ ਸੈਕੂਲਰ ਤੇ ਸੋਸ਼ਲਿਸਟ ਦੋ ਵਰਡ ਇਹਦੇ 'ਚ ਕਿਉਂ ਜੋੜੇ ਗਏ? ਕਿਉਂਕਿ ਫੋਰਟੀ ਸੈਕਿੰਡ ਅਮੈਂਡਮੈਂਟ ਨਾਲ ਹਿੰਦੁਸਤਾਨ ਦੇ ਸੰਵਿਧਾਨ 'ਚ ਜੁੜੇ। ਹੁਣ ਲੀਗਲ ਪੋਜੀਸ਼ਨ ਨੂੰ ਅਗਰ ਤੁਸੀਂ ਦੇਖੋਗੇ, ਭਾਰਤ ਆਜ਼ਾਦ ਹੋਇਆ ਜਦੋਂ ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਬਣਾਇਆ, ਉਦੋਂ ਚੀਜ਼ਾਂ ਵੱਖਰੀਆਂ ਸੀ। ਫੋਰਟੀ ਸੈਕਿੰਡ ਅਮੈਂਡਮੈਂਟ ਜਦੋਂ ਆਈ, ਜਿਹਦੇ ਨਾਲ ਸੈਕੂਲਰਿਜ਼ਮ ਤੇ ਸੋਸ਼ਲਿਜ਼ਮ ਦੋ ਵਰਡ ਜੁੜੇ, ਉਹਦੇ ਨਾਲ ਚੀਜ਼ਾਂ ਫਰਕ ਪੈ ਗਈਆਂ। ਇੱਕੋ ਚੀਜ਼ ਨਹੀਂ ਨਾ ਚੱਲ ਰਹੀ। ਤੁਸੀਂ ਅੱਜ ਚੁਹੱਤਰ ਪਚੱਤਰ ਤੋਂ ਪਹਿਲਾਂ ਦੀ ਕੋਈ ਉਦਾਹਰਨ ਦੇ ਕੇ ਕਹੋਗੇ ਕਿ ਅੱਜ ਵੀ ਉਹੀ ਕੁਝ ਕਰ ਲਓ, ਤਾਂ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਫੇਰ ਇਹ ਜਿਹੜੀਆਂ ਦੋ ਸ਼ਖਸੀਅਤਾਂ ਪੜ੍ਹੀਆਂ ਲਿਖੀਆਂ ਸਤਿਕਾਰਯੋਗ, ਜਿਨ੍ਹਾਂ ਦਾ ਮੈਂ ਜ਼ਾਤੀ ਤੌਰ ਤੇ ਬਹੁਤ ਸਤਿਕਾਰ ਕਰਦਾ, ਇਹਨਾਂ ਨੂੰ ਕੀ ਜ਼ਰੂਰਤ ਪੈਂਦੀ ਉਦੋਂ? ਇਹਨਾਂ ਨੇ ਕੀਤੀ ਨਾ। ਜਿਹੜੀ ਜੱਜਮੈਂਟ ਦਾ ਕੱਲ ਜ਼ਿਕਰ ਹੋ ਰਿਹਾ, ਉਹ ਤਾਂ ਚਲੋ ਮੈਂ ਫੇਰ ਕਹਿਣਾ ਕਿ ਬੰਬਈ ਸਾਹਿਬ ਵਾਲੀ ਤਾਂ ਜੱਜਮੈਂਟ ਬਾਅਦ ਚ ਆਈ, ਜਿਹੜੀ ਸੁਪਰੀਮ ਕੋਰਟ ਦਾ ਕਨਸਟੀਟਿਊਸ਼ਨਲ ਬੈਂਚ ਉਹ ਤਾਂ ਚੁਰਾਨਵੇਂ ਚ ਜਾ ਕੇ ਆਇਆ, ਪਰ ਨੜਿੰਨਵੇਂ ਚ ਫਿਰ ਇਹ ਦੋ ਸ਼ਖਸੀਅਤਾਂ ਨੇ ਪਾਰਟੀ ਦਾ ਸੰਵਿਧਾਨ ਕਿਉਂ ਚੇਂਜ ਕੀਤਾ, ਜਿਹੜੀ ਗੱਲਾਂ ਅੱਜ ਕਹਿੰਦੇ ਨੇ? ਅਕਾਲੀ ਦਲ ਤੇ ਇਲਜ਼ਾਮ ਜਿਹੜਾ ਤੁਸੀਂ ਲਾਉਂਦੇ ਹੋ ਕਿ ਛਿਆਨਵੇਂ ਚ ਆ ਕੇ ਮੋਗੇ ਰੈਲੀ ਕਰਤੀ, ਉਹ ਤਾਂ ਬਾਅਦ ਦੀਆਂ ਘਟਨਾਵਾਂ ਨੇ। ਅਸਲ 'ਚ ਤਾਂ ਨੜਿੰਨਵੇਂ ਦੇ ਵਿੱਚ ਹੀ ਆ ਕੇ ਤੁਸੀਂ ਇਹ ਐਫੀਡੇਵਿਟ ਦੇ ਕੇ ਇਹ ਚੀਜ਼ ਚੇਂਜ ਕਰਤੀ ਸੀ ਵੀ ਹੁਣ ਕੋਈ ਵੀ ਅਡਲਟ ਜਿਹੜਾ ਬਾਲਗ ਹੈ ਉਹ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣ ਸਕਦਾ।
ਉਹਨਾਂ ਨੇ ਵੀ ਤਾਂ ਨਾਲ ਦਲੀਲ ਦਿੱਤੀ ਹੈ ਨਾ, ਮੰਨ ਲਓ ਤੁਹਾਡੀ ਗੱਲ ਵੀ ਮੰਨ ਲਈ ਜਾਵੇ ਕਿ ਅਮੈਂਡਮੈਂਟ ਹੋ ਜਾਂਦੀ, ਉਸ ਤੋਂ ਬਾਅਦ ਗੱਲਾਂ ਹੋਰ ਹੋ ਗਈਆਂ, ਪਹਿਲਾਂ ਵਾਲੀਆਂ ਗੱਲਾਂ ਹੋਰ ਸੀ। ਫਿਰ ਐਸਜੀਪੀਸੀ ਦੇ ਪ੍ਰਧਾਨ ਤਾਂ ਕੋਰ ਕਮੇਟੀ ਦੇ ਮੈਂਬਰ ਨੇ, ਤਾਂ ਉਦੋਂ ਨਹੀਂ ਦਖਲ ਦਿੱਤਾ ਜਾਂਦਾ? ਉਹ ਵੀ ਤਾਂ ਇੱਕ ਧਾਰਮਿਕ ਸੰਸਥਾ ਦੇ ਮੁਖੀ ਨੇ ਨਾ ਐਸਜੀਪੀਸੀ ਦੇ ਪ੍ਰਧਾਨ, ਉਹ ਤੇ ਕੋਰ ਕਮੇਟੀ ਦੇ ਫੈਸਲਿਆਂ ਦੇ ਵਿੱਚ ਆਪਣੀ ਹਾਜ਼ਰੀ ਭਰਦੇ ਨੇ, ਕਹਿੰਦੇ ਉਹਨੂੰ ਆਧਾਰ ਬਣਾ ਕੇ ਨਹੀਂ ਕੋਈ ਚਲਿਆ ਗਿਆ ਪਾਰਟੀ ਦੀ ਮਾਨਤਾ ਰੱਦ ਕਰਾਉਣ।
ਦੇਖੋ, ਕਾਨੂੰਨ ਦੀ ਜਦੋਂ ਰਾਏ ਨਾ ਲਈ ਹੋਵੇ, ਜਦੋਂ ਆਪਣੇ ਆਪ ਨੂੰ ਕੋਈ ਗਿਆਨ ਹੀ ਨਾ ਹੋਵੇ, ਆਪਾਂ ਬਹਿ ਕੇ ਗਿਆਨ ਵੰਡਣ ਲੱਗ ਜਾਈਏ। ਹੁਣ ਸੁਪਰੀਮ ਕੋਰਟ ਤੇ ਕਨਸਟੀਟਿਊਸ਼ਨ ਆਫ ਇੰਡੀਆ ਇਹ ਗੱਲ ਕਹਿੰਦੇ ਨੇ ਕਿ ਜੀ management of a religious shrine is a secular activity, ਮਤਲਬ ਧਾਰਮਿਕ ਸਥਾਨ ਦਾ ਪ੍ਰਬੰਧ ਕਰਨਾ ਇਹ ਇੱਕ ਧਰਮ ਨਿਰਪੱਖ ਕੰਮ ਹੈ। ਇਸੇ ਕਰਕੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ narendra modi ਸਾਹਿਬ, ਉਹ ਅੱਜ ਵੀ ਸੋਮਨਾਥ ਜਿਹੜਾ ਟੈਂਪਲ ਹੈ, ਟਰਸਟ ਹੈ, ਉਹਦੇ ਚੇਅਰਮੈਨ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਵੀ ਨੇ, ਸੋਮਨਾਥ ਟਰਸਟ ਦੇ ਉਹ ਚੇਅਰਮੈਨ ਵੀ ਨੇ।
ਯੋਗੀ ਆਦਿੱਤਿਆਨਾਥ ਵੱਡੀ ਉਦਾਹਰਨ ਨੇ।
ਯੋਗੀ ਆਦਿੱਤਿਆਨਾਥ ਇੱਕ ਵੱਡੀ ਉਦਾਹਰਨ ਹੈ। ਸੋ ਇਹ ਦੇਸ਼ ਦਾ ਸੰਵਿਧਾਨ ਪਰਮਿਟ ਕਰਦਾ ਹੈ ਧਾਰਮਿਕ ਸਥਾਨ ਦਾ ਪ੍ਰਬੰਧ ਦੇਖਣਾ ਇੱਕ ਸੈਕੂਲਰ ਐਕਟੀਵਿਟੀ ਹੈ। ਕੋਈ ਵੀ ਬੰਦਾ ਕਿਸੇ ਵੀ ਅਹੁਦੇ ਤੇ ਰਹਿ ਕੇ ਆਪਣੇ ਧਾਰਮਿਕ ਸਥਾਨ ਦਾ ਪ੍ਰਬੰਧ ਦੇਖ ਸਕਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਠ ਲੱਖ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ। ਉਹ ਜਿਹੜੇ ਉਹਦੇ ਮੈਂਬਰ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਬਕਾਇਦਾ ਟਿਕਟ ਤੇ ਲੜ ਕੇ ਆਉਂਦੇ ਨੇ, ਟਰੈਕਟਰ ਜਿਹੜਾ ਸਾਡਾ ਚੋਣ ਨਿਸ਼ਾਨ ਹੈ ਉਹ ਤੇ ਚੋਣ ਲੜਦੇ ਨੇ। ਸੋ ਪੋਲੀਟੀਕਲ ਪਾਰਟੀ ਦੇ ਨੁਮਾਇੰਦਿਆਂ ਨੂੰ ਲੋਕਾਂ ਨੇ ਸੇਵਾ ਸੌਂਪੀ ਔਰ ਅੱਜ ਨਹੀਂ ਸੌਂਪੀ, ਪਿਛਲੇ ਇੱਕ ਸੌ ਸਾਲ ਤੋਂ ਵੱਧ ਇਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਹੈ ਇਹ ਸ਼੍ਰੋਮਣੀ ਅਕਾਲੀ ਦਲ ਕੋਲੇ ਹੈ। ਸੋ ਅਸੀਂ ਤਾਂ ਪੋਲੀਟੀਕਲ ਪਾਰਟੀ ਦੇ ਤੌਰ ਤੇ ਲੜਦੇ ਹਾਂ, ਲੋਕਾਂ ਨੇ ਸੱਠ ਲੱਖ ਸਿੱਖਾਂ ਨੇ ਵੋਟ ਪਾ ਕੇ ਬਣਾਈ ਹੈ ਔਰ ਉਹਦਾ ਪ੍ਰਬੰਧ ਚਲਾਉਂਦੇ।
ਧਰਮ ਦਾ ਪ੍ਰਚਾਰ ਪ੍ਰਸਾਰ ਉਹ ਇੱਕ ਵੱਖਰਾ ਵਿਸ਼ਾ ਹੈ, ਪਰ ਪ੍ਰਬੰਧ ਦੇਖਣਾ ਗੁਰਦੁਆਰਾ ਸਾਹਿਬਾਨਾਂ ਦਾ, ਇੱਕ ਕਮੇਟੀ ਦਾ ਮੁਖੀ ਹੋਣਾ, ਇਹ ਕਨਸਟੀਟਿਊਸ਼ਨ ਇਹਨੂੰ ਪ੍ਰਵਾਨਗੀ ਦਿੰਦਾ। ਤਾਂ ਹੀ ਮੈਂ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੁਸੀਂ ਕਹਿੰਦੇ ਹੋ ਕਿ ਅਕਾਲੀ ਦਲ ਦੇ ਅਹੁਦੇਦਾਰ ਨੇ, ਉਹਨਾਂ ਦੇ ਮੈਂਬਰ ਅਹੁਦੇਦਾਰ ਨੇ, ਮੈਂ ਤਾਂ ਕਹਿੰਦਾ ਦੇਸ਼ ਦੇ ਪ੍ਰਧਾਨ ਮੰਤਰੀ, ਯੂਪੀ ਦੇ ਮੁੱਖ ਮੰਤਰੀ। ਸੋ ਇਹ ਅਗਰ ਸੰਵਿਧਾਨ ਇਜਾਜ਼ਤ ਦਿੰਦਾ ਤਾਂ ਹੀ ਨੇ ਨਾ। ਸੋ ਇਹਨਾਂ ਨੂੰ I think ਇਹ ਚੀਜ਼ਾਂ ਦੀ ਨੌਲੇਜ ਨਹੀਂ ਹੈ। ਕਿਸੇ ਨੇ ਚਾਰ ਗੱਲਾਂ ਕਹਿਤੀਆਂ ਤੇ ਜਾ ਕੇ ਬੋਲਤੀਆਂ। ਮੈਂ ਫੇਰ ਦੁਬਾਰਾ ਕਹਿਣਾ ਕਿ ਇਸ ਤਰੀਕੇ ਦੇ ਨਾਲ ਸਾਨੂੰ ਆਪਣੀ ਸੰਸਥਾਵਾਂ ਤੇ ਉਂਗਲ ਚੱਕਣ ਤੋਂ ਪਹਿਲਾਂ ਆਪਣੇ ਆਪ ਨੂੰ ਦੇਖ ਲੈਣਾ ਚਾਹੀਦਾ, ਪੜ੍ਹ ਲੈਣਾ ਚਾਹੀਦਾ, ਸਮਝ ਲੈਣਾ ਚਾਹੀਦਾ ਕਿ ਅਸੀਂ ਕਿੱਥੇ ਖੜੇ।
ਇੱਕ ਅਸਤੀਫੇ ਪ੍ਰਵਾਨ ਕਰਨ ਦੀ ਗੱਲ ਹੈ, ਕਹਿੰਦੇ ਹੁਣ ਤਾਂ ਵੀਹ ਦਿਨ ਜਿਹੜੇ ਅੱਗੇ ਲਏ ਸੀ ਉਹ ਵੀ ਬੀਤ ਗਏ। ਸ਼ਹੀਦੀ ਸਿੰਘ ਜਿਹੜੇ ਆ ਸ਼ਹੀਦੀ ਦਿਹਾੜੇ ਚੱਲਦਾ ਸੀ ਪੰਦਰਵਾੜਾ, ਇਹ ਵੀ ਦਿਨ ਬੀਤ ਗਏ। ਅਜੇ ਵੀ ਕਿਹੜਾ ਡਿੱਕਾ ਵਿੱਚ ਕਿ ਅਸਤੀਫੇ ਪ੍ਰਵਾਨ ਨਹੀਂ ਹੋ ਰਹੇ? ਕਹਿੰਦੇ ਸਹਿਤ ਸ਼ਬਦ ਇੱਕ ਲਿਖਿਆ ਹੁਕਮਨਾਮੇ 'ਚ, ਕਿਤੇ ਉਹ ਤਾਂ ਨਹੀਂ ਇਹਨਾਂ ਨੂੰ ਰੜਕ ਰਿਹਾ ਕਿ ਸੁਖਬੀਰ ਸਿੰਘ ਬਾਦਲ ਸਣੇ ਹੋਰ ਵੀ ਡਾਕਟਰ ਦਲਜੀਤ ਸਿੰਘ ਚੀਮਾ ਵਰਗੇ ਹੋਰ ਲੀਡਰ ਨੇ, ਉਹਨਾਂ ਦੇ ਵੀ ਨਾਲ ਅਸਤੀਫੇ ਪ੍ਰਵਾਨ ਹੋਣਗੇ? ਕਹਿੰਦੇ ਮੁੜ ਕੇ ਉਹਨਾਂ ਦੀ ਵਾਰੀ ਨਹੀਂ ਆਉਣੀ, ਇਸ ਕਰਕੇ ਡਰਦੇ ਆ, ਅਸਤੀਫੇ ਨਹੀਂ ਪ੍ਰਵਾਨ ਹੋਣ ਦੇ ਰਹੇ।
ਦੇਖੋ, ਬਿਨਾਂ ਗਿਆਨ ਤੋਂ ਆਪਾਂ ਬਹਿ ਕੇ ਕੁਝ ਵੀ ਕਹਿ ਦਈਏ। ਇਹਨਾਂ ਨੂੰ ਪਤਾ ਹੈ ਕਿ ਪਾਰਟੀ ਦੇ ਵਿੱਚ ਕਿਹੜੇ-ਕਿਹੜੇ ਆਗੂਆਂ ਨੇ ਅਸਤੀਫੇ ਦਿੱਤੇ ਨੇ?
ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਤੇ ਕੋਈ ਵੀ ਨਹੀਂ।
ਕੀ ਉਹਦੇ 'ਚ ਡਾਕਟਰ ਦਲਜੀਤ ਚੀਮਾ ਦਾ ਨਾਂ ਹੈ ਜਾਂ ਕਿਸੇ ਹੋਰ ਦਾ ਨਾਂ ਹੈ? ਮਤਲਬ ਆਪਾਂ ਪਾਰਟਿਕੂਲਰ ਨਾਂ ਲੈ ਕੇ ਆਪਣੀ ਸਿਆਸੀ ਕਿੜਾਂ ਕੱਢ ਸਕਦੇ ਹਾਂ।
ਹੂੰ
ਡਾਕਟਰ ਦਲਜੀਤ ਚੀਮਾ ਦੇ ਖਿਲਾਫ ਬੋਲੋ, ਅਰਸ਼ਦੀਪ Kler ਦੇ ਖਿਲਾਫ ਬੋਲੋ, ਐਕਸ ਵਾਈ ਜ਼ੈਡ ਕਿਸੇ ਦੇ ਖਿਲਾਫ ਬੋਲੋ।
ਹੂੰ
ਅਸਲ ਦੇ ਵਿੱਚ ਗੱਲ ਇਹ ਹੈ ਕਿ ਉਹ ਜਿਹੜਾ ਆਦੇਸ਼ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ ਉਹਨੂੰ ਮੰਨਣਾ ਸ਼੍ਰੋਮਣੀ ਅਕਾਲੀ ਦਲ ਨੇ ਹੈ।
ਜੀ, ਹੂੰ
shiromani akali dal ਦੀ ਲੀਡਰਸ਼ਿਪ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਰਜ਼ੋਈ ਕਰਕੇ ਆਈ ਹੈ।
ਹੂੰ
ਅਸੀਂ ਉਹਨਾਂ ਨੂੰ ਆਪਣੀਆਂ ਲੀਗਲ ਕੰਪਲਸ਼ਨ ਸਾਰੀਆਂ ਐਕਸਪਲੇਨ ਕਰਕੇ ਆਏ ਹਾਂ। ਸਾਡਾ ਤਾਂ ਪਲੇਟਫਾਰਮ ਇਸ ਤਰ੍ਹਾਂ ਰੱਖ ਰਹੇ ਹਾਂ ਆਪਣੀ ਗੱਲ।
ਹੂੰ
ਇਹ ਜਿਹੜੇ ਕੁਝ ਬਾਹਰ ਬੈਠੇ ਬੰਦੇ ਨੇ, ਇਹ ਪਤਾ ਨਹੀਂ ਕਿਉਂ ਇੰਨੇ ਕਾਹਲੇ ਪਏ ਪਏ ਨੇ।
ਹੂੰ
ਮਤਲਬ ਇਹਨਾਂ ਦੇ ਆਪਦੇ ਕੋਈ ਜ਼ਾਤੀ ਮੁਫਾਦ ਹਾਵੀ ਹੋ ਰਹੇ ਨੇ।
ਉਹ ਕਹਿੰਦੇ ਜਿਹੜੇ ਵੀਹ ਦਿਨ ਮੰਗੇ ਵੀ ਗਏ ਸੀ ਉਹ ਵੀ ਦਿੱਤੇ ਅਕਾਲ ਤਖਤ ਸਾਹਿਬ ਨੇ, ਪਰ ਵੀਹ ਦਿਨ ਬੀਤਣ ਤੋਂ ਬਾਅਦ ਵੀ ਕਿਉਂ ਨਹੀਂ ਅਸਤੀਫੇ ਪ੍ਰਵਾਨ ਹੋ ਰਹੇ?
ਮੈਂ ਇਹਨਾਂ ਨੂੰ ਫੇਰ ਦੁਬਾਰਾ ਕਹਿਣਾ ਚਾਹੁੰਦਾ ਜੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਭ ਕੁਝ ਜਾਣਦੇ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਰਾਬਤਾ ਹੈ, ਅਸੀਂ ਉਹਨਾਂ ਨਾਲ ਗੱਲ ਕਰ ਰਹੇ ਹਾਂ, ਉਹ ਸਾਰੀਆਂ ਚੀਜ਼ਾਂ ਨੂੰ ਜਾਣਦੇ ਨੇ।
ਹੂੰ
ਇਹਨਾਂ ਨੂੰ ਬਾਹਲੀ ਟੈਨਸ਼ਨ ਲੈਣ ਦੀ ਲੋੜ ਨਹੀਂ। ਇਹ ਜਿਹੜਾ ਝੂਠ ਫੈਲਾ ਰਹੇ ਨੇ, ਇਹ ਜਿਹੜਾ ਝੂਠ ਪਰੋਸ ਰਹੇ ਨੇ, ਇਸ ਝੂਠ ਨੂੰ ਪਰੋਸਣਾ ਬੰਦ ਕਰਨ, ਕਿਉਂਕਿ ਕੱਲ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਨੂੰ ਲੱਗਦਾ ਵੀ ਪ੍ਰੈਸ ਕਾਨਫਰੰਸ ਸ਼ੁਰੂ ਵੀ ਝੂਠ ਤੋਂ ਕੀਤੀ, ਅੰਤ ਵੀ ਝੂਠ ਤੇ ਕੀਤੀ।
ਹੂੰ
ਤੁਸੀਂ ਮੈਨੂੰ ਪ੍ਰੈਸ ਕਾਨਫਰੰਸ ਦੀ ਇੱਕ ਚੀਜ਼ ਪੁੱਛ ਲਓ, ਮੈਂ ਤੁਹਾਨੂੰ ਉਹਦਾ ਹਰ ਇੱਕ ਦਾ ਜਵਾਬ ਦਿੰਦਾ ਵੀ ਕਿੱਥੇ ਕੀ ਝੂਠ ਬੋਲੇ Charanjit Brar.
ਹੂੰ ਇੱਕ ਹੁਣੇ ਪੁੱਛ ਹੀ ਲੈਂਦੇ ਆ, ਸੱਤ ਮੈਂਬਰੀ ਕਮੇਟੀ ਦੀ ਗੱਲ ਆਈ, ਜਿਹਦੀ ਪ੍ਰਧਾਨਗੀ ਕਹਿ ਲਓ, ਚੇਅਰਮੈਨੀ ਕਹਿ ਲਓ, ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਕੋਲ ਹੈ। ਉਹ ਕਹਿੰਦੇ ਉਹ ਸੱਤ ਮੈਂਬਰੀ ਕਮੇਟੀ ਨੂੰ ਵਰਕਿੰਗ ਕਮੇਟੀ ਸਾਰੇ ਇਖਤਿਆਰ ਦੇ ਸਕਦੀ ਹੈ, ਭਰਤੀ ਕਰਨੀ ਹੈ, ਕਿਵੇਂ ਕਰਨੀ ਹੈ, ਕਿਹਨੂੰ ਲੈਣਾ ਨਹੀਂ ਲੈਣਾ। ਕਹਿੰਦੇ ਸਾਡੇ ਵਰਗੇ ਜਿਹੜੇ ਆਪਣਾ ਭੰਗ ਕਰ ਚੁੱਕੇ ਆ ਢਾਂਚਾ, ਉਹ ਵੀ ਆਉਣ ਨੂੰ ਤਿਆਰ ਹੈ, ਪਰ ਇਸ ਤੋਂ ਪਹਿਲਾਂ ਹੀ ਲੀਡਰਸ਼ਿਪ ਆ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੀ ਹੈ, ਉਹ ਸਾਨੂੰ ਲੈਣ ਨੂੰ ਤਿਆਰ ਨਹੀਂ। ਕਹਿੰਦੇ ਸਾਨੂੰ ਛੱਡੋ ਨਾ ਲਓ, ਪਰ ਘੱਟੋ ਘੱਟ ਭਰਤੀ ਤਾਂ ਤਿਆਰ ਕਰੋ ਨਾ। ਸੱਤ ਮੈਂਬਰੀ ਕਮੇਟੀ ਕੋਲ ਕਿਉਂ ਨਹੀਂ ਆ ਹੱਕ ਭਰਤੀ ਕਰਨ ਦਾ?
ਦੇਖੋ, ਅਰਸ਼ਦੀਪ Kler ਕੁਝ ਵੀ ਕਹੂਗਾ, ਇਹਨਾਂ ਨੇ ਕਹਿਣਾ ਜੀ ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ ਹੈ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦਾ।
ਹੂੰ
ਫੂਲਕਾ ਸਾਹਿਬ ਦਾ ਇੱਕ ਬੜਾ ਸੋਹਣਾ ਆਰਟੀਕਲ ਛਪਿਆ ਪਿੱਛੇ ਜੇ, ਉਹ ਆਰਟੀਕਲ ਦੇ ਵਿੱਚ ਫੂਲਕਾ ਸਾਹਿਬ ਨੇ ਵੀ ਬੜਾ ਕਲੀਅਰਲੀ ਇੱਕ ਚੀਜ਼ ਲਿਖੀ ਹੈ ਕਿ ਇਸ ਤਰੀਕੇ ਦੇ ਨਾਲ ਕਿਤੋਂ ਵੀ ਕੋਈ ਕਮੇਟੀ ਬਣਾਈ ਨਹੀਂ ਜਾ ਸਕਦੀ।
ਜੀ।
ਇਹ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦਾ ਇਖਤਿਆਰ ਹੈ। ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਇਹਦੇ ਤੇ ਫੈਸਲਾ ਲੈ ਸਕਦੀ ਹੈ। ਸੋ ਜਿਹੜੀ ਚੀਜ਼ਾਂ ਕਨਸਟੀਟਿਊਸ਼ਨਲੀ, ਲੀਗਲੀ ਸਹੀ ਨੇ, ਉਹ ਬਿਲਕੁਲ ਸਾਹਮਣੇ।
ਉਹ ਤੇ ਆਪ ਉਧਾਰ ਦੇ ਚੁੱਕੇ ਹੈ। ਫੂਲਕਾ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ, ਜਿੱਦਣ ਉਹਨਾਂ ਨੇ ਐਲਾਨ ਕੀਤਾ ਕਿ ਮੈਂ ਮੁੱਢਲੀ ਮੈਂਬਰਸ਼ਿਪ ਲੈਣ ਨੂੰ ਤਿਆਰ ਹਾਂ, ਪਰ ਨਾਲ ਉਹਨਾਂ ਨੇ ਬੇਨਤੀ ਵੀ ਕੀਤੀ ਸੀ ਉਸ ਪ੍ਰੈਸ ਕਾਨਫਰੰਸ ਦੇ ਵਿੱਚ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਜਲਦੀ ਤੋਂ ਜਲਦੀ ਮਤਾ ਪਾ ਕੇ ਕੰਮ ਵਿੱਢਣਾ ਚਾਹੀਦਾ।
ਨਹੀਂ, ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਬਹੁਤ ਜਲਦੀ ਬੁਲਾਈ ਜਾਊਗੀ, ਉਹਦੇ 'ਚ ਬਹੁਤ ਜਲਦੀ ਸਾਰੇ ਫੈਸਲੇ ਕਰ ਲਏ ਜਾਣਗੇ।
ਬਹੁਤ ਜਲਦੀ ਕਦੋਂ ਆ?
ਆ ਹੁਣ ਤਾਂ ਸ਼ਹੀਦੀ ਪੰਦਰਵਾੜੇ ਕਰਕੇ ਨਹੀਂ ਬੁਲਾਈ ਸੀ, ਬਹੁਤ ਬੜੇ ਇੱਕ ਦੋ ਦਿਨਾਂ ਦੇ ਵਿੱਚ ਹੀ ਅਸੀਂ ਅਨਾਉਂਸ ਕਰ ਦਾਂਗੇ, ਉਹ ਸਭ ਲੋਕਾਂ ਦੇ ਸਾਹਮਣੇ ਆ ਜਾਣਾ।
ਹੂੰ ਹੂੰ
ਸੋ ਹਰ ਇੱਕ ਚੀਜ਼ ਜਿਹੜੀ ਹੈਗੀ ਹੈ,
ਕਿਉਂਕਿ ਜਦੋਂ ਇਹ ਮੀਟਿੰਗ ਲੇਟ ਹੋ ਰਹੀ ਹੈ ਨਾ, ਇਹਨੂੰ ਖਾਸ ਕਰਕੇ ਤੁਹਾਡੇ ਫਿਰ ਮੈਂ ਕਹੂੰਗਾ ਪੁਰਾਣੇ ਸਾਥੀ ਬਾਗੀ ਧੜਾ, ਉਹ ਇਹਨੂੰ ਸ਼ੱਕ ਦੀ ਨਜ਼ਰ ਨਾਲ ਇਸ ਕਰਕੇ ਵਹਿੰਦੇ ਆ, ਕਹਿੰਦੇ ਸੱਤ ਮੈਂਬਰੀ ਕਮੇਟੀ ਨੂੰ ਤੋੜ-ਫੋੜ ਕਰਕੇ ਜਾਂ ਹੋਰ ਆਪਦੇ ਮਰਜ਼ੀ ਦੇ ਮੈਂਬਰ ਪਾ ਕੇ ਤਾਂ ਨਹੀਂ ਕਿਤੇ ਮਤਾ ਪੈਣ ਵਾਲਾ ਕਿ ਮੈਂ ਕਮੇਟੀ ਇਹ ਸਾਨੂੰ ਮਨਜ਼ੂਰ ਨਹੀਂ, ਅਸੀਂ ਆਪਣੀ ਮਰਜ਼ੀ ਦੀ ਬਣਾਵਾਂਗੇ, ਮਰਜ਼ੀ ਦੀ ਫਿਰ ਭਰਤੀ, ਮਰਜ਼ੀ ਦੇ ਡੈਲੀਗੇਟ, ਮਰਜ਼ੀ ਦਾ ਫਿਰ ਪ੍ਰਧਾਨ।
ਦੇਖੋ ਮੈਂ ਇਹਨਾਂ ਨੂੰ ਇੱਕ ਗੱਲ ਬੜੀ ਸਪਸ਼ਟ ਕਰ ਦਿਆਂ ਜੀ ਕਿ ਪ੍ਰਧਾਨ ਤਾਂ ਬਣਨਾ ਬਹੁਮਤ ਦੇ ਨਾਲ, ਜਿਹਦੇ ਕੋਲੇ ਬਹੁਮਤ ਹੋਊ ਉਹ ਪ੍ਰਧਾਨ ਬਣ ਜਾਣਾ।
ਹੂੰ ਜੀ ਹੂੰ
ਡੈਮੋਕ੍ਰੇਸੀ ਦੀ ਆਹੀ ਖੂਬਸੂਰਤੀ ਹੈ। ਜੇ ਬਹੁਮਤ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਕੋਲੇ ਹੈ, ਜੇ ਬਹੁਮਤ ਨਵੀਂ ਕਮੇਟੀ ਬਣਨ ਤੋਂ ਬਾਅਦ, ਨਵੀਂ ਭਰਤੀ ਹੋਣ ਤੋਂ ਬਾਅਦ ਪਾਰਟੀ ਨਵੀਂ ਭਰਤੀ ਚਲਾ ਲੇ, ਨਵੀਂ ਭਰਤੀ ਹੋ ਕੇ ਆ ਜੇ, ਜੇ ਉਧਰ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਕੋਲੇ ਬਹੁਮਤ ਹੈ ਜਾਂ ਕਿਸੇ ਹੋਰ ਬੰਦੇ ਕੋਲ ਬਹੁਮਤ ਹੈ, ਬਹੁਮਤ ਨੇ ਪ੍ਰਧਾਨ ਬਣਾਉਣਾ, ਕਿਸੇ ਦੇ ਖਿਆਲ ਲਿਆ ਤਾਂ ਪ੍ਰਧਾਨ ਬਣ ਨਹੀਂ ਜਾਣਾ।
ਹੂੰ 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 ਬਾਗੀ ਧੜੇ ਨੂੰ ਨੇੜੇ ਲੱਗਣ ਦਿਓਗੇ ਕਿ ਨਹੀਂ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਪੰਥ ਦੀ ਜਮਾਤ ਹੈ, ਪੰਥ ਦੀ ਜਮਾਤ ਲਈ ਸਭ ਲਈ ਖੁੱਲੀ ਹੈ, ਜਿਹੜਾ ਮਰਜ਼ੀ ਭਰਤੀ ਕਰਕੇ ਇਹਦਾ ਮੈਂਬਰ ਬਣੇ, ਕਿਸੇ ਦੇ ਮੈਂਬਰ ਬਣਨ ਤੇ ਰੋਕ ਹੈ?
ਹੂੰ ਹੂੰ
ਮੈਂਬਰ ਬਣੋ, ਭਰਤੀ ਕਰੋ, ਜਿਹਦੇ ਕੋਲੇ ਬਹੁਮਤ ਹੈ, ਬਹੁਮਤਾਂ ਦੇ ਨਾਲ ਫੈਸਲੇ ਹੋਣਗੇ। ਹਾਂ, ਕੁਝ ਬੰਦੇ ਆਪਦੇ ਘਰੇ ਬਹਿ ਕੇ ਖਿਆਲ ਲਈ ਜਾਣ ਕਿ ਜੀ ਅਸੀਂ ਜੋ ਕਹਿਤਾ ਉਹਦੇ ਮੁਤਾਬਕ ਫੈਸਲੇ ਹੋ ਜਾਣ, ਉਹਦੇ ਮੁਤਾਬਕ ਨਹੀਂ ਹੋਣੇ।
ਹੂੰ ਹੂੰ
ਫੈਸਲਾ ਉਹ ਹੋਊਗਾ ਜੋ ਪੰਥ ਨੂੰ ਪ੍ਰਵਾਨ ਹੋਊਗਾ, ਫੈਸਲਾ ਉਹ ਹੋਊਗਾ ਜੋ ਪੰਜਾਬੀਆਂ ਨੂੰ ਪ੍ਰਵਾਨ ਹੋਊਗਾ, ਫੈਸਲਾ ਬਹੁਮਤ ਦੇ ਨਾਲ ਹੋਊਗਾ।
ਹੂੰ ਹੂੰ ਹੂੰ
ਔਰ ਮੈਂ ਦੂਸਰੀ ਇੱਕ ਗੱਲ ਕਰ ਦਿਆਂ, ਕੱਲ ਬੜੀਆਂ ਲੰਬੀਆਂ ਚੌੜੀਆਂ ਗੱਲਾਂ ਕੀਤੀਆਂ।
ਹੂੰ
ਦੇਖੋ, ਇੱਕ ਚੀਜ਼ ਬੜੀ ਸਪਸ਼ਟ ਹੈ ਸੰਦੀਪ ਜੀ, ਸਾਨੂੰ ਸਮਝਣੀ ਪਊਗੀ ਕਿ ਕੋਈ ਵੀ ਐਸੀ ਚੀਜ਼ ਜਿਹੜੀ ਸੰਵਿਧਾਨ, ਕਿਉਂਕਿ ਅਸੀਂ ਤਾਂ ਇੱਕ ਲੀਗਲ ਓਪੀਨੀਅਨ ਬੜੀ ਡਿਟੇਲ ਹਰ ਇੱਕ ਮੀਡੀਆ ਪਲੇਟਫਾਰਮ ਨਾਲ ਸ਼ੇਅਰ ਕੀਤੀ ਹੈ, ਤੁਹਾਡੇ ਨਾਲ ਵੀ ਸ਼ੇਅਰ ਕੀਤੀ ਹੈ, ਕਿਉਂਕਿ ਲੀਗਲ ਰੈਸਿਪਰੋਕੇਸ਼ਨਸ ਬਹੁਤ ਹੁੰਦੀਆਂ ਨੇ ਔਰ ਬਤੌਰ ਪਾਰਟੀ ਇਹ ਤੁਹਾਡੀ ਜ਼ਿੰਮੇਵਾਰੀ ਹੈ, ਇਹ ਸਾਡੀ ਇੱਕ ਜ਼ਿੰਮੇਵਾਰੀ ਹੈ ਕਿ ਅਸੀਂ ਜਥੇਦਾਰ ਸਾਹਿਬ ਨੂੰ ਦੱਸੀਏ ਕਿ ਇਹਦੇ 'ਚ ਆ ਆ ਲੀਗਲ ਜਿਹੜੇ ਪਹਿਲੂ ਨੇ ਇਹ ਦੇਖ ਲੈਣੇ ਚਾਹੀਦੇ ਨੇ, ਵਾਚਣੇ ਚਾਹੀਦੇ ਨੇ, ਸਾਨੂੰ ਸਾਰਿਆਂ ਨੂੰ ਵਾਚਣੇ ਚਾਹੀਦੇ ਨੇ, ਉਹ ਤੋਂ ਬਾਅਦ ਸਾਨੂੰ ਅੱਗੇ ਵਧਣਾ ਚਾਹੀਦਾ।
ਹੂੰ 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 ਜੀ। ਹੂੰ ਹੂੰ ਹੂੰ
ਕਿਉਂਕਿ ਕਈ ਵਾਰ ਕੋਈ ਐਸੀ ਕੀਤੀ ਗਲਤੀ ਕਿਤੇ ਪਾਰਟੀ ਦੀ ਰਿਕੋਗਨੀਸ਼ਨ ਦੇ ਉੱਤੇ ਸਵਾਲ ਨਾ ਖੜਾ ਕਰਦੇ, ਕਿਉਂਕਿ ਸੁਪਰੀਮ ਕੋਰਟ ਦੀ ਜਿਹੜੀ ਬੰਬਈ ਦੀ ਸਾਹਿਬ ਦੀ ਨੌ ਕਨਸਟੀਟਿਊਸ਼ਨਲ ਜੱਜ ਜੱਜਸ ਦੀ ਇੱਕ ਬੈਂਚ ਹੈਗਾ, ਉਹਨੇ ਬੜਾ ਕਲੀਅਰ ਕਰਤਾ ਕਿ ਪੋਲੀਟੀਕਲ ਪਾਰਟੀ ਰਿਲੀਜੀਅਸ ਨਹੀਂ ਹੋ ਸਕਦੀ।
ਹੂੰ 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 ਹੂੰ
ਰਿਲੀਜੀਅਸ ਨੂੰ ਉਹ ਕਹਿੰਦੇ ਨੇ ਕਿ ਇੱਕ ਧਰਮ ਦੇ ਨਾਲ ਨਹੀਂ ਚੱਲਣੀ ਚਾਹੀਦੀ, ਧਰਮ ਨਿਰਪੱਖ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਕਿਉਂਕਿ ਉਹਦਾ ਉਹ ਅੱਗੇ ਤਰਕ ਇਹ ਦਿੰਦੇ ਨੇ ਕਿ ਜਦੋਂ ਸਰਕਾਰਾਂ ਬਣਦੀਆਂ ਨੇ, ਸਰਕਾਰਾਂ ਸਾਂਝੀਆਂ ਹੁੰਦੀਆਂ ਨੇ, ਸਰਕਾਰਾਂ ਕਦੇ ਇੱਕ ਧਰਮ ਦੀ ਨਹੀਂ ਹੁੰਦੀ, ਸਰਕਾਰ ਸਾਂਝੀ ਹੁੰਦੀ ਹੈ।
ਹੂੰ
ਸੋ ਬੜੇ ਹਰ ਇੱਕ ਚੀਜ਼ ਦੇ ਲੀਗਲ ਰੈਸਿਪਰੋਕੇਸ਼ਨਸ ਹੁੰਦੇ ਨੇ।
ਹੂੰ ਹੂੰ
ਜ਼ਿੰਮੇਵਾਰੀ ਦੇ ਨਾਲ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਸਮਝਣੀਆਂ ਪੈਂਦੀਆਂ ਨੇ, ਜ਼ਿੰਮੇਵਾਰੀ ਦੇ ਨਾਲ ਤੁਹਾਨੂੰ ਅੱਗੇ ਵਧਣਾ ਪੈਂਦਾ।
ਹੂੰ ਹੂੰ
ਕਿਸੇ ਇੱਕ ਬੰਦੇ ਦੀ ਕਾਹਲੀ ਦੇ ਨਾਲ ਉਹ ਚੀਜ਼ਾਂ ਨਹੀਂ ਹੁੰਦੀਆਂ ਕਦੇ।
ਇੱਕ ਭਰੋਸਾ ਬਹਾਲ ਕਰਨ ਦੀ ਵਾਰ-ਵਾਰ ਗੱਲ ਚੱਲਦੀ ਹੈ, ਭਰੋਸਾ ਜਿਹਨੇ ਵੀ ਗਵਾਇਆ ਹੋਵੇ, ਕਿਉਂਕਿ ਇਹ ਕਿਹਾ ਗਿਆ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਕਿ ਜਿਹੜੇ ਨੈਤਿਕ ਆਧਾਰ ਹੀ ਨਹੀਂ ਰੱਖਦੇ, ਗਵਾ ਚੁੱਕੇ ਆ, ਨਵੀਂ ਲੀਡਰਸ਼ਿਪ ਦੀ ਲੋੜ ਹੈ। ਫਿਰ ਉੱਥੇ ਤਾਂ ਫਿਰ ਅਕਾਲ ਤਖਤ ਸਾਹਿਬ ਦੀ ਨਜ਼ਰ ਦੇ ਵਿੱਚ ਤਾਂ ਭਾਵੇਂ ਬਹੁਮਤ ਕੱਲ੍ਹ ਨੂੰ ਕਿਸੇ ਨੂੰ ਵੀ ਮਿਲ ਜੇ, ਫਿਰ ਉਹਨਾਂ ਦੀ ਨਜ਼ਰ ਵਿੱਚ ਜਿਹੜੀ ਮੌਜੂਦਾ ਲੀਡਰਸ਼ਿਪ ਦੇ ਅਸਤੀਫੇ ਪ੍ਰਵਾਨ ਕਰਨ ਦਾ ਹੁਕਮ ਦਿੱਤਾ ਗਿਆ, ਕੀ ਫਿਰ ਕੱਲ੍ਹ ਨੂੰ ਉਹ ਆਉਂਦੇ ਆ, ਫਿਰ ਅਕਾਲ ਤਖਤ ਸਾਹਿਬ ਨੂੰ ਇਤਰਾਜ਼ ਨਹੀਂ ਹੋ ਸਕਦਾ ਕਿ ਇਹ ਤੇ ਉਹੀ ਲੀਡਰਸ਼ਿਪ ਆ ਗਈ ਮੁੜ ਕੇ ਦੁਬਾਰਾ?
ਨਹੀਂ, ਅਕਾਲ ਤਖਤ ਸਾਹਿਬ ਨੇ ਤਾਂ, ਮੈਂ ਤਾਂ ਉਸ ਹੁਕਮਨਾਮੇ ਨੂੰ ਬਹੁਤ ਵਾਰੀ ਪੜ੍ਹਿਆ, ਉਹਦੇ 'ਚ ਕਿਸੇ ਤੇ ਕੋਈ ਰੋਕ ਨਹੀਂ ਲਾਈ ਗਈ।
ਹੂੰ ਹੂੰ
ਅਕਾਲ ਤਖਤ ਸਾਹਿਬ ਨੇ ਕਿਹਾ ਕਿ ਨਵੀਂ ਭਰਤੀ ਹੋਵੇ, ਨਵੀਂ ਭਰਤੀ ਹੋ ਕੇ ਨਵਾਂ ਢਾਂਚਾ ਚੁਣਿਆ ਜਾਵੇ।
ਹੂੰ
ਅਕਾਲ ਤਖਤ ਸਾਹਿਬ ਨੇ ਕਿਸੇ ਤੇ ਕੋਈ ਰੋਕ ਤਾਂ ਲਾਈ ਨਹੀਂ ਕਿ ਜੀ ਭਾਈ ਇਹ ਤਾਂ ਅੱਜ ਤੋਂ ਬਾਅਦ ਨਹੀਂ ਕਰ ਸਕਦੇ।
ਹੂੰ
ਅਕਾਲ ਤਖਤ ਸਾਹਿਬ ਦਾ ਬੜਾ ਸਿੱਧਾ ਜਿਹਾ ਵਿਸ਼ਾ ਰਿਹਾ ਕਿ ਭਾਈ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਆਪਣੀ ਭਰਤੀ ਕਰੇ, ਭਰਤੀ ਕਰਕੇ ਨਵੀਂ ਚੋਣ ਹੋਵੇ।
ਹੂੰ ਹੂੰ ਹੂੰ
ਜਿਹੜਾ ਪ੍ਰੈਜ਼ੈਂਟ ਹਾਊਸ ਹੈ, ਪ੍ਰੈਜ਼ੈਂਟ ਹਾਊਸ ਨੂੰ ਉਹਨਾਂ ਨੇ ਕਿਹਾ ਕਿ ਭਾਈ ਹੁਣ ਇਹਦੀ ਮਿਆਦ, ਉਹ ਸਭ ਨੂੰ ਪਤਾ ਕਿ ਚੌਦਾਂ ਦਸੰਬਰ ਨੂੰ ਉਹਦੀ ਮਿਆਦ ਪੂਰੀ ਹੋ ਗਈ ਹੈ, ਸੋ ਨਵੀਂ ਭਰਤੀ ਕਰਕੇ ਲੋਕ ਜਿਹਨੂੰ ਚਾਹੁੰਦੇ ਨੇ ਲੋਕ ਉਹਨੂੰ ਅੱਗੇ ਲਿਆਉਣਗੇ।
ਹਾਂਜੀ ਹੂੰ ਹੂੰ ਹੂੰ
ਸੋ ਇਹਦੇ 'ਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਕੋਈ ਬਾਹਲੀ ਚਿੰਤਾ ਹੋਣੀ ਚਾਹੀਦੀ ਹੈ ਕਿ ਭਾਈ ਕੌਣ ਬਣੂਗਾ।
ਹੂੰ
ਬਣੂਗਾ ਉਹੀ ਜਿਹਨੂੰ ਲੋਕ ਚਾਹਣਗੇ, ਬਣੂਗਾ ਉਹੀ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਕੈਡਰ ਚਾਹੂਗਾ, ਉਹ ਜਿਹਨੂੰ ਚਾਹੂਗਾ, ਜਿਹੜਾ ਪ੍ਰਵਾਨ ਹੋਊਗਾ ਉਹ ਬਣ ਕੇ ਆ ਜਾਊਗਾ।
ਹੂੰ ਵੈਸੇ ਤੇ ਵਰਕਿੰਗ ਕਮੇਟੀ ਦੇ ਹੱਕ ਵਿੱਚ ਸਾਰੀਆਂ ਗੱਲਾਂ ਨੇ, ਉਹਨਾਂ ਨੇ ਫੈਸਲਾ ਕਰਨਾ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਅਗਲੇ ਕੁਝ ਹੀ ਦਿਨਾਂ ਵਿੱਚ ਜਾਂ ਕੁਝ ਘੰਟੇ ਵੀ ਮੰਨ ਕੇ ਚੱਲੀਏ ਵੀ ਹੋ ਸਕਦੀ ਹੈ। ਉਸ ਮੀਟਿੰਗ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਅੰਦਰ ਖਾਤੇ ਕੋਈ ਤਾਂ ਐਸੀ ਰਣਨੀਤੀ ਬਣਾਈ ਹੋਣੀ ਹੈ ਜਿਹਦੇ ਨਾਲ ਉਹਨਾਂ ਨੇ ਕਿਹਾ ਕਿ ਆਹ ਏਜੰਡੇ ਤੇ ਤਾਂ ਅਸੀਂ ਕੰਮ ਮੋਹਰ ਲਾਉਣੀ ਲਾਉਣੀ ਹੈ, ਮਤਾ ਪਾਸ ਕਰਨਾ ਹੀ ਕਰਨਾ, ਇਹਦੇ 'ਚ ਘੱਟੋ ਘੱਟ ਜਿਹਦੀ ਅਸੀਂ ਨੁਮਾਇੰਦਗੀ ਕਰਨੀ ਹੈ ਜਿਹੜੀ ਕੌਮ ਦੀ, ਉਹ ਘੱਟੋ ਘੱਟ ਸਾਨੂੰ ਸਹਿਮਤੀ ਦੇ ਦੇਵੇ। ਕੋਈ ਕਿਸੇ ਤਰ੍ਹਾਂ ਦੇ ਚੈਲੰਜ ਰਹਿਣ ਵਾਲੇ ਆ ਜਿਸ ਜੀ ਸਿਚੁਏਸ਼ਨ 'ਚ ਪਾਰਟੀ ਲੰਘ ਰਹੀ ਹੈ?
ਹਰ ਇੱਕ ਪਾਰਟੀ ਦਾ ਨਾ ਕੰਮ ਕਰਨ ਦਾ ਇੱਕ ਤਰੀਕਾ ਹੁੰਦਾ।
ਹੂੰ
ਬਥੇਰੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਅੰਦਰ ਖਾਤੇ ਕੋਈ ਬਹੁਤ ਰਣਨੀਤੀਆਂ ਘੜਦੀਆਂ ਨੇ।
ਹੂੰ
ਇਹ ਪੰਥ ਦੀ ਨੁਮਾਇੰਦਾ ਜਮਾਤ ਆ, ਸਿੱਧੇ ਚੱਲਦੇ ਆ ਜਮ, ਕੋਈ ਲੁਕ ਛਿਪ ਕੇ ਬੈਕਡੋਰ ਚੈਨਲਸ ਨਹੀਂ ਅਸੀਂ ਖੋਲ੍ਹਦੇ।
ਹੂੰ ਹੂੰ
ਜਦੋਂ ਕੋਈ ਅਲਾਇੰਸ ਦੀ ਗੱਲ ਕਰਦੇ ਹਾਂ, ਸਿੱਧੀ ਕਰਦੇ ਹਾਂ, ਮੂੰਹ ਤੇ ਕਰਦੇ ਹਾਂ, ਪ੍ਰੈਸ ਦੇ ਸਾਹਮਣੇ ਕਰਦੇ ਹਾਂ। ਜਦੋਂ ਆਪਦੀ ਪਾਰਟੀ ਦੀ ਕੋਈ ਗੱਲ ਕਰਦੇ ਹਾਂ, ਸਿੱਧੀ ਮੀਟਿੰਗ ਬੁਲਾਉਂਦੇ ਹਾਂ, ਮੀਟਿੰਗ ਦੇ ਵਿੱਚ ਡਿਸਕਸ ਕਰਦੇ ਹਾਂ।
ਹੂੰ
ਸੋ ਅਸੀਂ ਕੋਈ ਇਸ ਤਰੀਕੇ ਨਾਲ ਕੋਈ ਰਣਨੀਤੀਆਂ ਨਹੀਂ ਘੜਦੇ। ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾਈ ਜਾਊਗੀ, ਜਿਹੜੀ ਕਿ ਸੁਪਰੀਮ ਐਗਜ਼ੈਕਟਿਵ ਬਾਡੀ ਹੈ। ਉਹ ਸੁਪਰੀਮ ਐਗਜ਼ੈਕਟਿਵ ਬਾਡੀ ਦੇ ਵਿੱਚ ਜੋ ਭਾਵਨਾ ਹੋਊਗੀ ਉਹ ਸਾਰਿਆਂ ਦੇ ਸਾਹਮਣੇ ਰੱਖੀ ਜਾਊਗੀ। ਕੋਈ ਰਣਨੀਤੀ ਤਿਆਰ ਕਰਕੇ, ਕੱਲ੍ਹ ਵੀ ਇਲਜ਼ਾਮ ਲੱਗ ਰਹੇ ਸੀ ਨਾ ਜੀ, ਪਤਾ ਨਹੀਂ ਇਹ ਤਾਂ ਮੀਟਿੰਗਾਂ ਕਰਦੇ ਨੇ।
ਹੂੰ ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ, ਮੈਨੂੰ ਯਾਦ ਆ ਗਿਆ, ਕਹਿੰਦੇ ਉਹ ਭੁੱਲ ਜਾਓ, ਮੈਂ ਵੱਡਾ ਖੁਲਾਸਾ ਕਰਨ ਵਾਲਾ। ਚਰਨਜੀਤ ਸਿੰਘ ਬਰਾੜ ਦੇ ਸ਼ਬਦ ਹੈ, ਤੁਸੀਂ ਸੁਣੇ ਹੈ ਕਿ ਨਹੀਂ? ਉਹ ਕਹਿੰਦੇ ਮੈਂ ਖੁਲਾਸਾ ਕਰਨ ਲੱਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਤਾਂ ਮੈਂਬਰਸ਼ਿਪ ਦੀਆਂ ਕਾਪੀਆਂ ਛਪੀਆਂ ਪਈਆਂ, ਕਿਹੜੀ ਕਾਪੀ ਕਿਹੜੇ ਜ਼ਿਲ੍ਹੇ 'ਚ ਪਹੁੰਚਾਉਣੀ ਹੈ, ਕਿੱਥੇ ਪਹੁੰਚਾਉਣੀ ਹੈ, ਕਿਹੜੇ ਜਥੇਦਾਰ ਨੂੰ ਦੇਣੀ ਹੈ, ਸਾਰਾ ਕੁਝ ਬਣਾਈ ਬੈਠੇ ਆ ਉਹ।
ਦੇਖੋ, ਚਰਨਜੀਤ ਬਰਾੜ ਸਾਹਿਬ ਦਾ ਨਾ ਮੈਂ ਫੇਰ ਦੁਬਾਰਾ ਕਹਿ ਦਿਆਂ ਕਿ ਕੱਲ੍ਹ ਪ੍ਰੈਸ ਕਾਨਫਰੰਸ 'ਚ ਬਹੁਤ ਝੂਠ ਬੋਲ ਗਏ। ਤੁਸੀਂ ਤਾਂ ਇੱਕ ਹੋਰ ਝੂਠ ਵੀ ਹਲੇ ਉਹਨਾਂ ਦਾ ਮੈਨੂੰ ਪੁੱਛਣਾ ਭੁੱਲ ਗਏ।
ਹੂੰ
ਉਹ ਇੱਕ ਗੱਲ ਝੂਠ ਬੋਲੇ, ਕਹਿੰਦੇ ਮੈਂ ਬੜੀਆਂ ਪੇਸ਼ੀਆਂ ਭੁਗਤੀਆਂ ਨੇ ਚਾਰ।
ਹਾਂ ਬਿਲਕੁਲ, ਉਹ ਕਹਿੰਦੇ ਡਾਕਟਰ ਦਲਜੀਤ ਸਿੰਘ ਚੀਮਾ ਤਾਂ ਝੂਠ ਬੋਲੀ ਜਾਂਦੇ, ਉਹ ਪਤਾ ਨਹੀਂ ਗਏ ਆ ਕਿ ਨਹੀਂ ਗਏ, ਹੁਸ਼ਿਆਰਪੁਰ ਤਾਂ ਮੇਰੀ ਜੁੱਤੀ ਘਸ ਗਈ ਗੇੜੇ ਲਾਉਂਦੇ ਆ।
ਹੁਣ ਮੈਂ ਤੁਹਾਨੂੰ ਉਹਦੀ ਸਾਰੀ ਪਿਕਚਰ ਦੱਸ ਹੁਸ਼ਿਆਰਪੁਰ ਦੇ ਵਿੱਚ ਇੱਕ ਬਜ਼ੁਰਗ ਸੀ ਖੈੜਾ ਸਾਹਿਬ, ਉਹ ਅੱਜ ਦੁਨੀਆ ਦੇ ਵਿੱਚ ਨਹੀਂ ਰਹੇ।
ਹੂੰ
ਉਹਨਾਂ ਨੇ ਦੋਹਰੇ ਸੰਵਿਧਾਨ ਦਾ ਇੱਕ ਕੇਸ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਕੰਪਲੇਂਟ ਉੱਥੇ ਫਾਈਲ ਕਰਤੀ, ਜਿਹੜੇ ਅੱਜ ਜ਼ਿਕਰ ਅਸੀਂ ਕਰਦੇ ਹਾਂ ਕਿ ਭਾਈ ਪਹਿਲਾਂ ਹੀ ਅਸੀਂ ਬਹੁਤ ਲੀਗਲੀ ਫਸੇ ਹੋਏ ਹਾਂ, ਪਹਿਲਾਂ ਹੀ ਲੀਗਲੀ ਬੜਾ ਮੁਸ਼ਕਲ ਨਿਕਲ ਰਹੇ ਹਾਂ।
ਹੂੰ
ਸਾਡਾ ਇੱਕ ਦਿੱਲੀ ਹਾਈ ਕੋਰਟ ਦੇ ਵਿੱਚ ਕੇਸ ਹੈ, ਉਹਦੇ 'ਚ ਉਹਨਾਂ ਨੇ ਤਿੰਨ ਬੰਦਿਆਂ ਨੂੰ ਮੁਲਜ਼ਮ ਰੱਖਿਆ ਸੀ, ਜਿਹਦੇ 'ਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮਰਹੂਮ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਡਾਕਟਰ ਦਲਜੀਤ ਚੀਮਾ, ਇਹ ਪਾਰਟੀ ਦੇ ਸਕੱਤਰ ਦੇ।
ਹੂੰ ਜੀ, ਹੂੰ
ਉਸ ਸਮੇਂ ਡਾਕਟਰ ਦਲਜੀਤ ਚੀਮਾ ਕੈਬਨਿਟ ਮੰਤਰੀ ਹੁੰਦੇ ਸੀ ਪੰਜਾਬ ਦੇ।
ਜੀ।
ਸੋ ਹੁਸ਼ਿਆਰਪੁਰ ਦੀ ਕੋਰਟ ਨੇ ਕੁਝ ਅਫੀਸ਼ੀਅਲ ਰਿਕਾਰਡ ਸਮਨ ਕਰ ਲਿਆ ਤੇ ਪਾਰਟੀ ਦੇ ਸੈਕਟਰੀ ਨੂੰ ਕਹਿਤਾ ਕਿ ਤੁਸੀਂ ਅਫੀਸ਼ੀਅਲ ਰਿਕਾਰਡ ਲੈ ਕੇ ਆਓ।
ਹੂੰ
ਡਾਕਟਰ ਦਲਜੀਤ ਚੀਮਾ ਜਿਹੜੇ ਕੈਬਨਿਟ ਮਿਨਿਸਟਰ ਸੀ, ਉਹ ਹਾਈ ਕੋਰਟ ਚਲੇ ਗਏ ਕਿ ਤੁਸੀਂ ਮੈਨੂੰ ਐਜ਼ ਅ ਵਿਟਨੈਸ ਕਿਵੇਂ ਬੁਲਾ ਸਕਦੇ ਹੋ ਰਿਕਾਰਡ ਦੇ, ਮੈਂ ਤਾਂ ਅਕਿਊਜ਼ਡ ਹਾਂ।
ਹੂੰ
ਮਤਲਬ ਤਾਂ ਕਾਨੂੰਨ ਕਲੀਅਰ ਹੈ ਨਾ ਵੀ ਅਗਰ ਮੈਂ ਅਕਿਊਜ਼ਡ ਹਾਂ, ਤੁਸੀਂ ਮੈਨੂੰ ਮੇਰੇ ਖਿਲਾਫ ਹੀ ਵਿਟਨੈਸ ਕਿਵੇਂ ਬੁਲਾ ਲਓਗੇ?
ਹੂੰ ਹੂੰ
ਹਾਈ ਕੋਰਟ ਨੇ ਕਿਹਾ ਕਿ ਠੀਕ ਹੈ, ਕੋਈ ਜ਼ਰੂਰੀ ਨਹੀਂ ਹੈਗਾ ਕਿ ਡਾਕਟਰ ਦਲਜੀਤ ਚੀਮਾ ਨੂੰ ਜਾਣਾ ਪਵੇ, ਪਾਰਟੀ ਚੋਂ ਕੋਈ ਵੀ ਬੰਦਾ ਰਿਕਾਰਡ ਲੈ ਕੇ ਜਾ ਸਕਦਾ।
ਹੂੰ ਹੂੰ
ਸੋ ਉੱਥੇ ਪਿਕਚਰ ਚ ਆਏ ਚਰਨਜੀਤ ਬਰਾੜ, ਇਹ ਸਿਰਫ ਇੱਕ ਜਾਂ ਦੋ ਤਰੀਕਾਂ ਤੇ ਰਿਕਾਰਡ ਲੈ ਕੇ ਗਏ ਔਰ ਉੱਥੇ ਇਹਨਾਂ ਨੇ ਕੋਰਟ ਦੇ ਵਿੱਚ ਇੱਕ ਐਸੀ ਸਟੇਟਮੈਂਟ ਦੇਤੀ, ਰਿਕਾਰਡ ਤੋਂ ਪਰਾਂ ਜਾ ਕੇ ਇੱਕ ਸਟੇਟਮੈਂਟ ਦੇਤੀ, ਜਿਹਦੇ ਕਰਕੇ ਬਾਦਲ ਸਾਹਿਬ ਵੀ ਸੰਮਨ ਹੋ ਗਏ, ਜਿਹਦੇ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਸੰਮਨ ਹੋ ਗਏ, ਜਿਹਦੇ ਕਰਕੇ ਡਾਕਟਰ ਦਲਜੀਤ ਚੀਮਾ ਵੀ ਸੰਮਨ ਹੋ ਗਏ।
ਹੂੰ ਹੂੰ
ਪਹਿਲਾਂ ਸੰਮਨ ਨਹੀਂ ਸੀ, ਪਹਿਲਾਂ ਕੰਪਲੇਂਟ ਚੱਲ ਰਹੀ ਸੀ।
ਹੂੰ ਹੂੰ
ਦੋ ਤਰੀਕਾਂ ਤੇ ਜਾ ਕੇ ਇਹਨਾਂ ਨੇ ਇੱਕ ਐਸਾ ਵਾਵਰੋਲਾ ਖੜਾ ਕਰਤਾ।
ਹੂੰ
ਤੇ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਉਸ ਸਮੇਂ ਤਾਂ ਪਾਰਟੀ ਨੇ ਸੋਚਿਆ ਚਲੋ ਕੋਰਟ 'ਚ ਪ੍ਰੈਸ਼ਰ 'ਚ ਦੇਤੀ ਜਾਂ ਗਲਤੀ ਹੋ ਗਈ, ਹੁਣ ਮੈਂ ਕੀ ਕਹਾਂ ਕਿ ਉਹ ਸਾਜ਼ਿਸ਼ ਦਿੱਤੀ ਗਈ ਸੀ, ਪਾਰਟੀ ਦੀ ਮਾਨਤਾ ਰੱਦ ਕਰਨ ਲਈ ਦਿੱਤੀ ਗਈ ਸੀ?
ਹੂੰ ਮੈਂ ਮੈਂ ਤੇ ਉਹੀ ਪੁੱਛ ਰਿਹਾ, ਮੈਂ ਤਾਂ ਹੁਣ ਚਰਨਜੀਤ ਬਰਾੜ ਦਾ ਕਹਿ ਰਿਹਾ ਨਾ, ਉਹ ਤੇ ਹੁਣ ਬਾਗੀ ਹੋਏ ਆ, ਉਹਨਾਂ ਦਿਨਾਂ ਵਿੱਚ ਤਾਂ ਤੁਹਾਡੇ ਨਾਲ ਤਾਲਮੇਲ ਤਾਲ ਬਣਾ ਕੇ ਚੱਲਦੇ ਸੀ।
ਮੈਂ ਇਲਜ਼ਾਮ ਲਾਵਾਂ ਉਸ ਗੱਲ ਤੋਂ? ਹਾਂ ਹਾਂ ਮੈਂ ਉਹੀ ਪੁੱਛ ਰਿਹਾ ਨਾ, ਫਿਰ ਉਹ ਕੰਪਲੇਂਟ, ਉਹ ਇੱਕ ਗਲਤ ਸਟੇਟਮੈਂਟ ਦਿੱਤੀ, ਉਹ ਪਾਰਟੀ ਨੂੰ ਕਿੱਥੇ ਤੱਕ ਲੈ ਗਈ?
ਹੂੰ
ਸੁਪਰੀਮ ਕੋਰਟ ਤੋਂ ਜਾ ਕੇ ਉਹ ਕੁਐਸ਼ ਹੋਇਆ ਕਿ ਭਾਈ ਇਹ ਸਟੇਟਮੈਂਟ ਦੀ ਕੋਈ ਵੈਲਿਊ ਨਹੀਂ ਹੈਗੀ, ਰਿਕਾਰਡ ਬਿਲਕੁਲ ਦਰੁਸਤ ਹੈ, ਤੁਸੀਂ ਰਿਕਾਰਡ ਤੋਂ ਬਾਹਰ ਜਾ ਕੇ ਕੋਈ ਸਟੇਟਮੈਂਟ ਦਿੱਤੀ।
ਹੂੰ ਹੂੰ
ਰਿਕਾਰਡ ਬਿਲਕੁਲ ਦਰੁਸਤ ਸੀ ਪਾਰਟੀ ਦਾ, ਰਿਕਾਰਡ ਦੇ ਵਿੱਚ ਕੋਈ ਉਣਤਾਈ ਨਹੀਂ ਸੀ।
ਹੂੰ
ਸੁਪਰੀਮ ਕੋਰਟ ਨੇ ਉਹ ਕੁਐਸ਼ ਕੀਤੀ। ਤੇ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਕੀ ਤੁਹਾਡੇ ਭਾਈ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨਾਲ ਕੋਈ ਡਿਫਰੈਂਸਸ ਸੀ?
ਹੂੰ
ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਡੈਥ ਤੋਂ ਬਾਅਦ ਜਦੋਂ ਉਹਨਾਂ ਦੇ ਫੁੱਲ ਚੁਗੇ ਜਾ ਰਹੇ ਸੀ, ਉਦੋਂ ਸੁਪਰੀਮ ਕੋਰਟ ਦਾ ਵਰਡਿਕਟ ਆਇਆ ਤੇ ਉਹ ਕੰਪਲੇਂਟ, ਉਹ ਜਿਹੜੀ ਝੂਠੀ ਕੰਪਲੇਂਟ ਉੱਥੇ ਹੁਸ਼ਿਆਰਪੁਰ ਗਈ ਹੈ, ਜਿਹਦੇ ਇਹਨਾਂ ਨੇ ਤਾਂ ਜਿਹੜੇ ਸਾਡੇ ਵੱਡੇ ਲੀਡਰ ਸਾਹਿਬਾਨ ਹੈ, ਇਹਨਾਂ ਨੇ ਤਾਂ ਉਹ ਪੇਸ਼ੀਆਂ ਭੁਗਤੀਆਂ ਭੁਗਤੀਆਂ, ਦੋ ਸਾਲ ਤਾਂ ਲਗਾਤਾਰ ਮੈਂ ਭੁਗਤਦਾ ਰਿਹਾ ਐਜ਼ ਵਕੀਲ ਉਹਦੀਆਂ ਪੇਸ਼ੀਆਂ।
ਹੂੰ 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 ਹੂੰ
ਮਤਲਬ ਇਹ ਚੀਜ਼ਾਂ ਤੇ ਆ ਕੇ ਤੁਸੀਂ ਸਾਨੂੰ ਝੂਠ ਬੋਲ ਦੋਗੇ, ਜਿਨ੍ਹਾਂ ਨੇ ਸਾਰੀ ਪ੍ਰਕਿਰਿਆ ਦੇ ਵਿੱਚੋਂ ਲੰਘਿਆ, ਜਿਨ੍ਹਾਂ ਨੇ ਸ਼ਾਇਦ ਉਸ ਸਮੇਂ ਤੁਹਾਡਾ ਵੀ ਸਾਥ ਦਿੱਤਾ ਵੀ ਗਲਤੀ ਦੇ ਨਾਲ ਹੋ ਗਈਆਂ ਹੋਣੀਆਂ ਗੱਲਾਂ, ਤੇ ਤੁਸੀਂ ਆ ਕੇ ਕਹੋ ਕਿ ਜੀ ਮੈਂ ਉੱਥੇ ਪੇਸ਼ੀਆਂ ਭੁਗਤਦਾ ਰਿਹਾ।
ਹੂੰ ਹੂੰ
ਪੇਸ਼ੀਆਂ ਤਾਂ ਸਾਡੇ ਵਰਗੇ ਬੰਦੇ ਭੁਗਤਦੇ ਰਹਿ ਗਏ। ਔਰ ਉਹ ਜਾ ਕੇ ਸੁਪਰੀਮ ਕੋਰਟ ਨੇ ਕੁਐਸ਼ ਕੀਤੀ ਜਿੱਦਣ ਬਾਦਲ ਸਾਹਿਬ ਦੇ ਫੁੱਲ ਚੁਗੇ ਜਾ ਰਹੇ ਸੀ, ਤੇ ਇੱਕ ਬੰਦੇ ਦੀ ਗਲਤੀ ਕਰਕੇ ਕਿੱਥੇ ਤੱਕ ਮਾਮਲਾ ਗਿਆ।
ਹੂੰ
ਸੋ ਮੈਂ ਗੱਲ ਕਹਿਣੀ ਚਾਹੁੰਦਾ ਕਿ ਕਾਨੂੰਨ ਦੀ ਨੌਲੇਜ ਕਦੇ ਵੀ ਨਹੀਂ ਸੀ।
ਹੂੰ
ਸੋ ਜੇ ਕਾਨੂੰਨ ਦੀ ਨੌਲੇਜ ਨਹੀਂ ਤਾਂ ਸਾਨੂੰ ਕਾਨੂੰਨ ਬਾਰੇ ਆ ਕੇ ਗੱਲ ਨਹੀਂ ਕਰਨੀ ਚਾਹੀਦੀ। ਔਰ ਇਹ ਹਰ ਇੱਕ ਚੀਜ਼ ਉਹ ਹੈ ਜਿਹੜੀ ਫੈਕਚੁਅਲੀ ਕਰੈਕਟ ਹੈ, ਮੇਰੇ ਸਾਹਮਣੇ ਆ ਕੇ ਇਹਨੂੰ ਡਿਨਾਈ ਕਰਕੇ ਦਿਖਾ ਦੇ।
ਹੂੰ ਇੱਕ ਗੱਲ ਦੱਸੋ, ਮੇਰਾ ਆਖਰੀ ਸਵਾਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਚਾਹਤ ਵਾਲੇ ਮਜ਼ਬੂਤ ਹੋਵੇ, ਸ਼੍ਰੋਮਣੀ ਅਕਾਲੀ ਦਲ ਬਚਿਆ ਰਵੇ, ਉਹਦੀ ਹੋਂਦ ਨੂੰ ਕੁਝ ਨਹੀਂ ਹੋਣਾ ਚਾਹੀਦਾ, ਇਹੋ ਜਿਹੇ ਬੜੇ ਲੋਕ ਮਿਲ ਜਾਣਗੇ ਪੰਜਾਬ ਦੇ ਕੋਨੇ-ਕੋਨੇ, ਪੰਜਾਬ ਛੱਡੋ ਕਿਤੇ ਵਿਦੇਸ਼ਾਂ 'ਚ ਵੀ ਬੈਠੇ ਹੋਣਗੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਭਲਾ ਚਾਹੁੰਦੇ ਆ।
ਉਹਨਾਂ ਨੂੰ ਵੀ ਬਹੁਤਿਆਂ ਨੂੰ ਕਾਨੂੰਨ ਦੀ ਨੌਲੇਜ ਨਹੀਂ ਹੋ ਸਕਦੀ, ਪਰ ਇੱਕ ਗੱਲ ਤੇ ਭਲੀ ਭਾਂਤ ਜਾਣਦੇ ਆ ਨਾ, ਉਹ ਕਹਿੰਦੇ ਆ ਕਿ ਜਿਹੜੀਆਂ ਵੀ ਸੁਰਾਂ ਹੈ, ਚਾਹੇ ਉਸ ਪਾਸਿਓਂ ਚਾਹੇ ਇਸ ਪਾਸਿਓਂ, ਉਹ ਮੱਠੀਆਂ ਪੈਣ, ਸਾਰੇ ਇੱਕਮਿਕ ਹੋ ਕੇ ਮਜ਼ਬੂਤੀ ਦੇ ਨਾਲ ਆਪਣੇ ਪੰਜਾਬ ਦੀ ਖਾਤਰ, ਫੈਡਰਲ ਢਾਂਚੇ ਦੀ ਖਾਤਰ ਲੜਨ। ਉਹ ਦਿਨ ਕਦੋਂ ਦੇਖਣ ਨੂੰ ਮਿਲਣਗੇ?
ਮੈਂ ਸੰਦੀਪ ਜੀ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਕਿ ਅੱਜ ਸ਼ਾਇਦ ਦੇਸ਼ ਦੀਆਂ ਸਰਕਾਰਾਂ, ਕੇਂਦਰ ਦੀਆਂ ਏਜੰਸੀਆਂ ਦੇ ਨਿਸ਼ਾਨੇ ਤੇ ਸ਼੍ਰੋਮਣੀ ਅਕਾਲੀ ਦਲ, ਔਰ ਜਦੋਂ ਕੋਈ ਆਵਾਜ਼ ਉੱਠਦੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਉੱਠਦੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਨਹੀਂ ਉੱਠਦੀ। ਔਰ ਮੈਂ ਬਾਹਰ ਬੈਠੇ ਵੀਰਾਂ ਨੂੰ ਸੱਦਾ ਦਿੰਦਾ ਕਿ ਤੁਸੀਂ ਆ ਕੇ ਜੋ ਇਹ ਘਟਨਾਕ੍ਰਮ ਹੋ ਰਿਹਾ ਉਸ ਘਟਨਾਕ੍ਰਮ ਨੂੰ ਤਾਂ ਦੇਖੋ। ਆਪਦੇ ਆਪ ਨੂੰ ਸੁਧਾਰ ਲਹਿਰ ਕਹਿਣ ਵਾਲੇ ਜਿਹੜੀ ਭੰਗ ਹੈ, ਇਹ ਕੀ ਬੀਜੇਪੀ ਦੇ ਖਿਲਾਫ ਕੁਝ ਬੋਲਦੇ ਨੇ? ਸਿੱਖ ਇਸ਼ੂਜ਼ ਦੇ ਕੁਝ ਬੋਲਦੇ ਨੇ? ਬੀਜੇਪੀ ਦਾ ਲੀਡਰ ਆਰਪੀ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਸਾਡੇ ਬਜ਼ੁਰਗਾਂ ਨੇ ਸ਼ਹੀਦੀਆਂ ਦੇ ਕੇ ਪ੍ਰਾਪਤ ਕੀਤੀ ਜਿਹੜੀ ਜਥੇਬੰਦੀ, ਉਹਨੂੰ ਕ੍ਰਿਸਚੀਅਨ ਕਮੇਟੀ ਕਹਿ ਦਿੰਦਾ। ਦੱਸੋ ਜੀ, ਸੁਧਾਰ ਲਹਿਰ ਦੇ ਇੱਕ ਲੀਡਰ ਨੇ ਜੇ ਉਹਦੇ ਖਿਲਾਫ ਬਿਆਨ ਦਿੱਤਾ ਹੋਵੇ, ਇਹਨਾਂ ਦੇ ਮੁੱਖ ਬੁਲਾਰੇ ਨੇ ਕੋਈ ਬਿਆਨ ਦਿੱਤਾ ਹੋਵੇ? ਦਿੱਤਾ ਕੋਈ ਬਿਆਨ? ਸਰਦਾਰ ਮਨਮੋਹਨ ਸਿੰਘ, ਜਿਹੜੇ ਕਿ ਕਾਂਗਰਸ ਨਾਲ ਸਾਡੇ ਲੱਖ ਮਤਭੇਦ ਹੋਣ, ਪਰ ਸਰਦਾਰ ਮਨਮੋਹਨ ਸਿੰਘ ਦੀ ਸ਼੍ਰੋਮਣੀ ਅਕਾਲੀ ਦਲ ਦਿਲੋਂ ਇੱਜ਼ਤ ਕਰਦਾ ਸੀ, ਕਰਦਾ ਹੈ ਤੇ ਕਰਦਾ ਰਹੂਗਾ। ਤੇ ਸਰਦਾਰ ਮਨਮੋਹਨ ਸਿੰਘ ਨੂੰ ਰਾਜਘਾਟ ਤੇ ਸੰਸਕਾਰ ਕਰਨ ਲਈ, ਹਾਲਾਂਕਿ ਸਰਦਾਰ ਮਨਮੋਹਨ ਸਿੰਘ ਦੀ ਸ਼ਖਸੀਅਤ ਬਹੁਤ ਵੱਡੀ ਸੀ, ਇਹ ਚੀਜ਼ਾਂ ਬਹੁਤ ਛੋਟੀਆਂ ਨੇ ਉਹਨਾਂ ਦੇ ਲਈ, ਪਰ ਫਿਰ ਵੀ ਜਾਂਦੇ ਹੋਏ ਇੱਕ ਸਨਮਾਨ ਹੁੰਦਾ ਹੈ। ਪਹਿਲਾ ਸਿੱਖ ਪ੍ਰਧਾਨ ਮੰਤਰੀ ਸੀ ਉਹ ਦੇਸ਼ ਦੇ, ਦੇਸ਼ ਨੂੰ ਐਡੀ ਵੱਡੀ ਉਹਨਾਂ ਦੀ ਦੇਣ ਸੀ, ਚਾਹੇ ਇਕਨੋਮਿਕਸ ਦੇ ਖੇਤਰ ਦੇ ਵਿੱਚ ਜਾਂ ਜਦੋਂ ਸਾਰਾ ਵਰਲਡ ਮੈਨੂੰ ਲੱਗਦਾ ਵੀ ਮੰਦੀ ਦੇ ਵਿੱਚੋਂ ਗੁਜ਼ਰ ਰਿਹਾ ਸੀ, ਇਕੱਲਾ ਭਾਰਤ ਮਜ਼ਬੂਤ ਸੀ। ਮਨਮੋਹਨ ਸਿੰਘ ਸਾਹਿਬ ਦਾ ਵਿਜ਼ਨ ਸੀ, ਉਹਨਾਂ ਨੂੰ ਰਾਜਘਾਟ ਤੇ ਸੰਸਕਾਰ ਨਾ ਕਰਨ ਦਿੱਤਾ ਜਾਵੇ। ਦੱਸੋ ਜੀ, ਸੁਧਾਰ ਲਹਿਰ ਬੋਲੀ? ਇਹ ਜਾ ਕੇ ਉੱਥੇ ਪ੍ਰਚਾਰ ਕਰਦੇ ਫਿਰਦੇ ਸੀ ਜੰਮੂ ਦੇ ਵਿੱਚ। ਦੱਸੋ ਜੀ, ਫੇਰ ਇਹ ਕਹਿੰਦੇ ਸਾਨੂੰ ਬੀਜੇਪੀ ਦੀ ਬੀ ਟੀਮ ਨਾ ਕਹੋ, ਬਸ ਕੱਲਾ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਲੜਨਾ। ਔਰ ਜਿਹੜੀਆਂ ਦੂਜੀਆਂ ਧਿਰਾਂ ਨੇ, ਅੱਜ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਕਰ ਦਿੱਤੇ ਗਏ, ਉਹਨਾਂ ਨੂੰ ਚੋਣਾਂ ਲੜਨ ਦੀ ਇਜਾਜ਼ਤ ਨਹੀਂ ਮਿਲੀ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਸਮਝਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਿੱਜੀ ਤਾਂ ਕੁਝ ਵੀ ਨਹੀਂ ਸੀ, ਜੋ ਕੁਝ ਉਹਨਾਂ ਨੇ ਕੀਤਾ ਬਤੌਰ ਪਾਰਟੀ ਦੇ ਪ੍ਰਧਾਨ ਦੇ ਪਰਿਵਾਰ ਦੇ ਮੁਖੀ ਦੇ ਕੀਤਾ। ਸ਼੍ਰੋਮਣੀ ਅਕਾਲੀ ਦਲ ਸਾਰੇ ਦਾ ਸਾਰਾ ਆਪਣੇ ਆਪ ਨੂੰ ਚੋਣਾਂ ਚੋਂ ਅਸੀਂ ਬਾਹਰ ਕਰ ਲਿਆ ਕਿ ਭਾਈ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ, ਅਸੀਂ ਵੀ ਬਾਹਰ। ਦੱਸੋ ਜੀ, ਫਿਰ ਉਦੋਂ ਇਹ ਆਪਣੇ ਆਪ ਨੂੰ ਕਹਿੰਦੇ ਨੇ ਕਿ ਜੀ ਅਸੀਂ ਤਾਂ ਬੜਾ ਪੰਥ ਮਜ਼ਬੂਤੀ ਦੀ ਗੱਲ ਕਰਦੇ ਆ, ਇਹਨਾਂ ਨੇ ਕੈਂਡੀਡੇਟ ਲੜਾਏ ਉੱਥੇ, ਬੀਜੇਪੀ ਦੀ ਮਦਦ ਹੋ ਰਹੀ ਸੀ ਨਾ। ਫਿਰ ਫਿਰ ਉੱਥੇ ਜਿਹੜਾ ਦੂਜਾ ਧਿਰ ਹੈ, ਮੈਂ ਖੁੱਲ ਕੇ ਬੋਲੂੰਗਾ, ਚਾਹੇ ਅੰਮ੍ਰਿਤਪਾਲ ਦਾ ਧਿਰ ਹੈ, ਚਾਹੇ ਉਹ ਜਿਹੜੇ ਸਾਡੇ ਸਰਬਜੀਤ ਖਾਲਸਾ ਨੇ ਉਹਨਾਂ ਦਾ ਧਿਰ ਹੈ, ਦੱਸੋ ਜੀ ਉਹਨਾਂ ਨੇ ਕਿਉਂ ਨਹੀਂ ਇਲੈਕਸ਼ਨ ਲੜੀ ਉੱਥੇ? ਮਤਲਬ ਤੁਸੀਂ ਅਕਾਲੀ ਦਲ ਦੇ ਖਿਲਾਫ ਤਾਂ ਬੋਲਦੇ ਹੋ, ਤੁਸੀਂ ਇਹ ਚੀਜ਼ਾਂ ਨੂੰ ਬਹਿ ਕੇ ਜਦੋਂ ਸੋਚੋਗੇ, ਸਮਝੋਗੇ ਤਾਂ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ, ਸ਼੍ਰੋਮਣੀ ਅਕਾਲੀ ਦਲ ਦੇ ਪੈਰਲਲ ਖੜੇ ਹੋਣਾ। ਨਹੀਂ ਉੱਥੇ ਸੁਖਰਾਜ ਲੜ ਰਿਹਾ ਸੀ, ਫਿਰ ਉਹਨੂੰ ਕਿਉਂ ਨਹੀਂ ਪੰਥਕ ਧਿਰਾਂ ਨੇ ਸਪੋਰਟ ਕੀਤਾ? ਉਦੋਂ ਤਾਂ ਬੜਾ ਰੌਲਾ ਸੀ ਕਿ ਜੀ ਖਡੂਰ ਸਾਹਿਬ ਤੁਸੀਂ ਅੰਮ੍ਰਿਤਪਾਲ ਦੇ ਖਿਲਾਫ ਕੈਂਡੀਡੇਟ ਦਿੱਤਾ, ਉਹ ਕੈਂਡੀਡੇਟ ਵਿਡਰਾਅ ਕਰੋ। ਅੱਜ ਉੱਥੇ ਸੁਖਰਾਜ ਦੀ ਮਦਦ ਤੇ ਕੌਣ ਗਿਆ ਜੀ? ਬਾਪੂ ਤਰਸੇਮ ਸਿੰਘ, ਤਰਸੇਮ ਸਿੰਘ ਵੀ ਨਹੀਂ ਗਏ, ਆਪਣੇ ਸਰਬਜੀਤ ਖਾਲਸਾ ਵੀ ਨਹੀਂ ਗਏ। ਕਿਉਂ ਨਹੀਂ ਗਏ? ਕਿਉਂਕਿ ਉੱਥੇ ਸ਼੍ਰੋਮਣੀ ਅਕਾਲੀ ਦਲ ਨਹੀਂ ਲੜ ਰਿਹਾ ਸੀ। ਜੇ ਸ਼੍ਰੋਮਣੀ ਅਕਾਲੀ ਦਲ ਲੜਦਾ ਫਿਰ ਇਹ ਸਾਰੇ ਪਿਕਚਰ 'ਚ ਆ ਜਾਂਦੇ, ਕਿਉਂਕਿ ਮਕਸਦ ਇੱਕੋ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਰੋਕਣਾ। ਪਰ ਅੱਜ ਮੈਂ ਇਹ ਗੱਲ ਕਹਿਣਾ ਕਿ ਸੱਚ ਨੇ ਹਮੇਸ਼ਾ ਸੱਚ ਰਹਿਣਾ।
ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਿਜ਼ਨ, shiromani akali dal ਦਾ ਵਿਜ਼ਨ, shiromani akali dal ਦੀ ਸਮੁੱਚੀ ਕਾਰਗੁਜ਼ਾਰੀ ਅੱਜ ਤੱਕ ਦੀ, ਚਾਹੇ ਪੰਜਾਬ ਦੀ ਡਿਵੈਲਪਮੈਂਟ ਹੋਵੇ, ਚਾਹੇ ਗਰੀਬ ਤੇ ਕਮਜ਼ੋਰ ਨੂੰ ਨਾਲ ਲੈ ਕੇ ਚੱਲਣਾ ਹੋਵੇ, ਚਾਹੇ ਸਿੱਖਿਆ ਦੇ ਖੇਤਰ 'ਚ ਕੰਮ ਕਰਨਾ ਹੋਵੇ, ਚਾਹੇ ਧਾਰਮਿਕ ਯਾਦਗਾਰਾਂ ਬਣਾਉਣੀਆਂ ਹੋਣ। ਤੁਸੀਂ ਮੈਨੂੰ ਇਹ ਦੱਸੋ ਜੀ, ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਧਾਰਮਿਕ ਯਾਦਗਾਰਾਂ ਕਿਹੜੀ ਸਰਕਾਰ 'ਚ ਬਣੀਆਂ ਜਾਂ ਕਿਹੜੇ ਲੀਡਰ ਨੇ ਬਣਾਈਆਂ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਬਣਾਈਆਂ। ਚੱਪੜ ਚਿੜੀ, ਵਿਰਾਸਤੇ ਖਾਲਸਾ, ਜੰਗੇ ਆਜ਼ਾਦੀ, ਹਰਮੰਦਰ ਸਾਹਿਬ ਦੇ ਆਲੇ ਦੁਆਲੇ ਖੂਬਸੂਰਤ ਗਲਿਆਰਾ। ਹੁਣ ਜਿਹੜੇ ਤਾਂ ਇਹਦੀ ਮਹੱਤਤਾ ਸਮਝਦੇ ਨੇ, ਉਹ ਸਮਝਦੇ ਨੇ ਚੱਪੜ ਚਿੜੀ ਦੀ ਕੀ ਮਹੱਤਤਾ ਜੀ। ਚੱਪੜ ਚਿੜੀ ਦੀ ਜਿੱਡੀ ਸਾਡੀ ਕੌਮ ਦੇ ਵਿੱਚ ਮਹੱਤਤਾ, ਅਸੀਂ ਹੁਣੀ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੰਦਰਵਾੜਾ ਮਨਾ ਕੇ ਹਟਿਆ ਤੇ ਉੱਥੇ ਬੰਦਾ ਸਿੰਘ ਬਹਾਦਰ ਨੇ ਆ ਕੇ ਸੂਬਾ ਸਰਹੰਦ ਨੂੰ ਉੱਥੇ ਫਤਿਹ ਕੀਤਾ ਸੀਗਾ, ਤੇ ਉਹਦੀ ਮਹੱਤਤਾ ਇਹ ਕਿਸੇ ਹੋਰ ਸਰਕਾਰ ਨੇ ਕਿਉਂ ਨਾ।
ਪਰ ਇਹਨਾਂ ਗੱਲਾਂ ਤੇ ਸਵਾਲ ਵੀ ਕਿਸੇ ਨੇ ਨਹੀਂ ਚੁੱਕਿਆ, ਸ਼ਾਬਾਸ਼ੀ ਦਿੱਤੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ।
ਮੈਂ ਇਹ ਗੱਲ ਕਹਿ ਰਿਹਾ ਕਿ ਇਹ ਗੱਲਾਂ ਤੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਾ ਵਿਜ਼ਨ ਕੰਮ ਕਰਨ ਦਾ, ਸ਼੍ਰੋਮਣੀ ਅਕਾਲੀ ਦਲ ਦਾ ਸਰਵਪੱਖੀ ਵਿਕਾਸ ਦਾ ਵਿਜ਼ਨ, ਸ਼੍ਰੋਮਣੀ ਅਕਾਲੀ ਦਲ ਨੂੰ ਲਿਆ ਕੇ ਤਿੰਨ ਚਾਰ ਚੀਜ਼ਾਂ ਦੇ ਉੱਤੇ ਘੇਰ ਕੇ ਨਿੰਦਿਆ ਗਿਆ। ਉਹ ਚੀਜ਼ਾਂ ਜਿਹੜੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਚੋਂ ਹੀ ਅਸੀਂ ਮੰਨੀਆਂ, ਅਸੀਂ ਕਿਹੜਾ ਕਦੇ ਮੁੱਕਰੇ। ਅਸੀਂ ਹਮੇਸ਼ਾ ਕਿਹਾ ਕਿ ਭਾਈ ਬੇਅਦਬੀਆਂ ਸਾਡੇ ਰਾਜ ਦੇ ਵਿੱਚ ਹੋਈਆਂ, ਅਸੀਂ ਬੇਅਦਬੀਆਂ ਕਬੂਲਦੇ ਹਾਂ ਕਿ ਸਾਡੇ ਰਾਜ ਦੇ ਵਿੱਚ ਹੋਈਆਂ, ਸਾਨੂੰ ਦੁੱਖ ਹੈ ਇਸ ਗੱਲ ਦਾ। ਨਸ਼ੇ ਦੀ ਗੱਲ ਇਹ ਕਰਦੇ ਰਹੇ, ਨਸ਼ਾ ਕੀ ਅੱਜ ਪੰਜਾਬ ਦੇ ਵਿੱਚ ਘਟ ਗਿਆ? ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਤਾਂ ਕਦੇ ਅੱਜ ਤੱਕ ਟਿੱਪਣੀ ਨਹੀਂ ਆਈ ਸੀ। ਹੁਣ ਦੀ ਮੌਜੂਦਾ ਸਰਕਾਰ bhagwant mann ਸਾਹਿਬ ਦੇ ਖਿਲਾਫ ਤਾਂ ਟਿੱਪਣੀ ਹੈ ਹਾਈ ਕੋਰਟ ਦੀ ਕਿ ਭਾਈ ਨਸ਼ਾ ਸਰਕਾਰ ਦੀ ਮਿਲੀ ਭੁਗਤ ਨਾਲ ਵਿਕ ਰਿਹਾ। ਗਵਰਨਰ ਸਾਹਿਬ ਕਹਿੰਦੇ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ। ਸਾਰੀਆਂ ਗੱਲਾਂ ਛੱਡੋ, ਅਰਸ਼ਦੀਪ Kler ਨੂੰ ਛੱਡ ਦਿਓ, ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਦਿਓ, ਹੁਣ ਤਾਂ ਕੇਜਰੀਵਾਲ ਸਾਹਿਬ ਕਹਿ ਗਏ ਕਿ ਭਾਈ ਨਸ਼ਾ ਪੰਜਾਬ ਦੇ ਵਿੱਚ ਬਹੁਤ ਵੱਧ ਗਿਆ, ਪੰਜਾਬੀ ਸਾਥ ਦੇਣ, ਤੇ ਉਦੋਂ ਫਿਰ ਚੁਟਕੀਆਂ ਕਿਉਂ ਮਾਰਦੇ ਸੀ ਭਾਈ ਅਸੀਂ ਤਾਂ ਚਾਰ ਹਫ਼ਤਿਆਂ 'ਚ ਖਤਮ ਕਰ ਦਿਆਂਗੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਛੜਯੰਤਰ ਹੁੰਦੇ ਆਏ, ਪਰ ਮੈਂ ਫੇਰ ਦੁਬਾਰਾ ਕਹਿਣਾ ਕਿ ਗੁਰੂ ਸਾਹਿਬ ਮਿਹਰ ਕਰਨਗੇ। ਗੁਰੂ ਸਾਹਿਬ ਨੇ ਮਿਹਰ ਕੀਤੀ, ਸੇਵਾ ਕਰਦੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਇੱਕ ਨਰੈਣ ਸਿੰਘ ਚੌੜੇ ਨੇ ਆ ਕੇ ਗੋਲੀ ਚਲਾ ਕੇ ਉਹਨਾਂ ਨੂੰ ਮਾਰਨਾ ਚਾਹਿਆ, ਬਚਾਇਆ ਨਾ ਗੁਰੂ ਸਾਹਿਬ ਨੇ, ਹੱਥ ਰੱਖਿਆ ਨਾ ਗੁਰੂ ਸਾਹਿਬ ਨੇ ਆਪਣਾ ਸਿਰ ਤੇ। ਸੋ ਗੁਰੂ ਸਾਹਿਬ ਦਾ ਆਸ਼ੀਰਵਾਦ ਹੈ, ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ ਅੱਗੇ ਵਧਦੇ ਜਾਵਾਂਗੇ। ਇਹ ਜਿਹੜੇ ਲੋਕ ਬੋਲਦੇ ਨੇ, ਜਿਹੜੇ ਨੁਕਤਾਚੀਨੀ ਕਰਨੀ ਚਾਹੁੰਦੇ ਨੇ, ਇਹ ਲੱਖ ਵਾਰੀ ਨੁਕਤਾਚੀਨੀ ਕਰਨ। ਸਾਡਾ ਏਜੰਡਾ ਪੰਜਾਬ ਦਾ, ਸਾਡਾ ਏਜੰਡਾ ਪੰਥ ਦਾ, ਸਾਡਾ ਏਜੰਡਾ ਸਰਬੱਤ ਦੇ ਭਲੇ ਦਾ, ਸਾਡਾ ਏਜੰਡਾ ਗਰੀਬ ਦੇ ਵਿਕਾਸ ਦਾ, ਸਾਡਾ ਏਜੰਡਾ ਡਿਵੈਲਪਮੈਂਟ ਦਾ, ਉਹਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵਧਦਾ ਰਹੂਗਾ। ਜਿੰਨੀਆਂ ਮਰਜ਼ੀ ਤਾਕਤਾਂ ਜ਼ੋਰ ਲਾ ਲੈਣ, ਅਸੀਂ ਰੁਕਣ ਵਾਲੇ ਨਹੀਂ। ਅਸੀਂ ਇਹ ਵੇਲੇ ਵੀ ਜਿਹੜਾ ਦੌਰ ਹੈ ਇਹ ਚੋਂ ਵੀ ਦਲੇਰੀ ਨਾਲ, ਕਿਉਂਕਿ ਸਾਡਾ ਵਰਕਰ ਮਜ਼ਬੂਤ ਹੈ, ਦਲੇਰੀ ਨਾਲ ਨਿਕਲਾਂਗੇ, ਨਿਕਲ ਕੇ ਚੁਣੌਤੀਆਂ ਦਾ ਟਾਕਰਾ ਕਰਾਂਗੇ।
ਜੀ, ਬਹੁਤ ਸ਼ੁਕਰੀਆ ਜੀ,
ਧੰਨਵਾਦ।
ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ advocate Arshdeep Singh Kaler, ਜਿਨ੍ਹਾਂ ਨੇ ਕੁਝ ਗੱਲਾਂ ਦੇ ਦਾਅਵੇ ਕੀਤੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਪ੍ਰਾਪਤੀਆਂ ਨੂੰ ਓਹਲੇ ਕਰਕੇ ਜੋ ਦੋ ਤਿੰਨ ਚੀਜ਼ਾਂ ਦੇ ਉੱਤੇ ਸਿਆਸਤ ਹੋਈ ਉਹ ਸਿਰਫ ਤੇ ਸਿਰਫ ਛੜਯੰਤਰ ਸਨ। ਪਰ ਗੱਲ ਸਾਰੀ ਉੱਥੇ ਆ ਕੇ ਮੁੱਕਦੀ ਹੈ ਕਿ ਆਮ ਲੋਕ, ਆਮ ਜਨਤਾ ਜੋ ਵਾਕਈ ਚਾਹੁੰਦੇ ਨੇ ਕਿ ਖੇਤਰੀ ਪਾਰਟੀ ਬਚੀ ਰਵੇ, ਉਹ ਕਿੰਨਾ ਕੁ ਸਾਥ ਦਿੰਦੀ ਹੈ ਲੀਡਰਸ਼ਿਪ ਦਾ। ਪ੍ਰਧਾਨ ਕੋਈ ਵੀ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ, ਪਰ ਏਜੰਡਾ ਕੀ ਹੋਵੇ, ਲੜਾਈ ਕੀ ਹੋਵੇਗੀ, ਆਉਣ ਵਾਲਾ ਸਮਾਂ ਦੱਸੇਗਾ। ਵਰਕਿੰਗ ਕਮੇਟੀ ਦੀ ਮੀਟਿੰਗ ਜਲਦ ਹੋਣ ਜਾ ਰਹੀ ਹੈ, ਦੇਖਦੇ ਹਾਂ ਕਿ ਉਸ ਦੇ ਵਿੱਚ ਕੀ ਕੀ ਤੈਅ ਹੁੰਦਾ ਹੈ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।